ਸੋ ਜ਼ਿਕਰ ਕਰ ਰਹੇ ਸੀਗੇ ਕਿ ਬਹੁਤ ਸਾਰੇ ਦੀਨ ਦੁਖੀ ਨੇ ਜਿਨ੍ਹਾਂ ਨੂੰ ਮਦਦ ਦੀ ਲੋੜ ਹੈ ਜਿਨ੍ਹਾਂ ਨੂੰ ਦੋ ਵਕਤ ਦੀ ਰੋਟੀ ਵੀ ਜੁੜ ਨਹੀਂ ਪੌਂਦੀ ਉਹਨਾਂ ਦੀ ਮਦਦ ਕਰਨ ਲਈ ਅਸੀਂ ਕੀ ਕਰ ਸਕਦੇ ਹਾਂ ਖਾਸ ਕਰਕੇ ਬਹੁਤ ਜ਼ਿਆਦਾ ਠੰਡੇ ਮੌਸਮ ਦੇ ਵਿੱਚ ਕਈਆਂ ਕੋਲ ਰਹਿਣ ਵਾਸਤੇ ਘਰ ਤੱਕ ਨਹੀਂ ਹੈ ਕੁਝ ਸੰਸਥਾਵਾਂ ਐਫਰਟਸ ਕਰਦੀਆਂ ਨੇ ਉਹਨਾਂ ਦੀ ਮਦਦ ਕੀਤੀ ਜਾ ਸਕੇ ਹੁਣ ਵੀ ਫਰਵਰੀ ਦੇ ਵਿੱਚ ਈਵੈਂਟ ਹੋਣ ਜਾ ਰਿਹਾ ਹੈ ਜਿਸ ਦਾ ਨਾਮ ਹੈ ਕੋਲਡਸਟ ਨਾਈਟ ਆਫ ਦਾ ਈਅਰ ਇਸ ਈਵੈਂਟ ਦੇ ਜ਼ਰੀਏ ਇਸ ਸੰਸਥਾਵਾਂ ਜੁੜ ਕੇ ਕੀ ਮਦਦ ਕਰਨ ਜਾ ਰਹੀਆਂ ਨੇ ਇਸ ਸਮੇਂ ਸਟੂਡੀਓ ਦੇ ਵਿੱਚ ਸਾਡੇ ਨਾਲ ਗੈਸਟ ਮੌਜੂਦ ਨੇ ਜੋ ਕਿ ਇਸ ਈਵੈਂਟ ਦਾ ਹਿੱਸਾ ਨੇ ਤੇ ਇਸ ਈਵੈਂਟ ਨੂੰ ਤਰ ਬਣਾਉਣ ਦੇ ਲਈ ਕਾਮਯਾਬ ਬਣਾਉਣ ਦੇ ਲਈ ਸਭ ਨੂੰ ਅਪੀਲ ਵੀ ਕਰ ਰਹੇ ਨੇ ਇਸ ਵੇਲੇ ਸਟੂਡੀਓ ਦੇ ਵਿੱਚ ਸਾਡੇ ਗੈਸਟ ਨੇ ਸ਼ਰਨਵੀਰ ਕੌਰ ਜੀ ਸਾਡੇ ਨਾਲ ਜੁੜੇ ਹੋਏ ਨੇ ਜੋ ਕਿ ਵੌਲੰਟੀਅਰ ਨੇ ਮੂਵਿੰਗ ਫੋਰਵਰਡ ਫੈਮਿਲੀ ਸਰਵਿਸਿਜ਼ ਦੇ ਵੱਲੋਂ ਤੇ ਦਲਜੀਤ ਗਿੱਲ ਬਦੇਸ਼ਾ ਜੀ ਜੋ ਕਿ ਸੱਚ ਆਰਗੇਨਾਈਜੇਸ਼ਨ ਜਿਹੜੀ ਹੈ ਉਹਨਾਂ ਦੇ ਐਗਜ਼ੀਕਟਿਵ ਡਾਇਰੈਕਟਰ ਨੇ ਉਹ ਵੀ ਸਟੂਡੀਓ ਦੇ ਵਿੱਚ ਮੌਜੂਦ ਨੇ ਸੋ ਉਹਨਾਂ ਨਾਲ ਇੰਟਰੋਡਿਊਸ ਕਰਾਨੇ ਆ ਤੇ ਗੱਲਬਾਤ ਆ ਇਸ ਵਿਸ਼ੇ ਰਿਗਾਰਡਿੰਗ ਅਗੇ ਸ਼ੁਰੂ ਕਰਦੇ ਹਾਂ ਬਹੁਤ ਬਹੁਤ ਸਵਾਗਤ ਹੈ ਜੀ ਦੋਨੋਂ ਗੈਸਟ ਦਾ ਥੈਂਕ ਯੂ ਥੈਂਕ ਯੂ ਸਸਟੀਕਾ ਜੀ ਸਸਟੀਕਾ ਜੀ ਸਸਟੀਕਾ ਜੀ ਜੀ ਸ਼ੁਰੂਆਤ ਕਰਦੇ ਆ ਤੁਹਾਡੇ ਤੋਂ ਦਲਜੀਤ ਗਿਲ ਬਦੇਸ਼ਾ ਜੀ ਤੁਹਾਡੀ ਆਰਗੇਨਾਈਜੇਸ਼ਨ ਇਸ ਈਵੈਂਟ ਦੇ ਵਿੱਚ ਮਤਲਬ ਇਹ ਪਹਿਲੀ ਵਾਰੀ ਜਿਹੜਾ ਈਵੈਂਟ ਦੇ ਨਾਲ ਤੁਸੀਂ ਜੁੜ ਰਹੇ ਹੋ ਤੇ ਇਹਨੂੰ ਸਕਸੈਸਫੁਲ ਬਣਾਉਣ ਦੀ ਕੋਸ਼ਿਸ਼ਾਂ ਵੀ ਚੱਲ ਰਹੀਆਂ ਨੇ ਇਸ ਈਵੈਂਟ ਦੇ ਵਿੱਚ ਖਾਸ ਕੀ ਹੈ ਕੀ ਤਿਆਰੀਆਂ ਚੱਲ ਰਹੀਆਂ ਨੇ ਹਾਂਜੀ ਥੈਂਕ ਯੂ ਸ਼ਰੀ ਇਸ ਈਵੈਂਟ ਨੇ ਅਸੀਂ ਵਾਟ ਪਲਾਨਿੰਗ ਕੀਤੀ ਆ ਇਹ ਈਵੈਂਟ ਪਹਿਲੀ ਵਾਰੀ ਸਰੀ ਨਿਊਟਨ ਏਰੀਆ ਚ ਹੋ ਰਿਹਾ ਜੋ ਅਗੇ ਪਹਿਲੇ ਸਾਲਾਂ ਚ ਕਲੋਵਰਡੇਲ ਤੇ ਵਾਲੀ ਵਿੱਚ ਇਵੈਂਟ ਹੁੰਦੀ ਰਹੀ ਆ ਪਿਛਲੇ ਸਾਲ ਅਸੀਂ ਫ੍ਰਮ ਸੱਚ ਪਾਰਟਿਸਿਪੇਟ ਕੀਤਾ ਸੀਗਾ ਪਰ ਥਿਸ ਈਅਰ ਅਸੀਂ ਹੋਰ ਆਰਗੇਨਾਈਜੇਸ਼ਨਸ ਨਾਲ ਰਲ ਮਿਲ ਕੇ ਸਲਾਬਨਾਈਆ ਵੀ ਜੇ ਆਪਾਂ ਇਕੱਠੇ ਰਲ ਕੇ ਨਿਊਟਨ ਯਰੀ ਚ ਵਾਕ ਕਰੀਏ ਵੀ ਇੱਥੇ ਹੋਰ ਜਾਣਕਾਰੀ ਹੋ ਸਕਦੀ ਆ ਅਬਾਊਟ ਮੈਂਟਲ ਹੈਲਥ ਜੋ ਬਿਲਕੁਲ ਹਾਂ ਸ਼ਨਵੀਰ ਜੀ ਤੁਹਾਡੇ ਵੱਲੋਂ ਵੀ ਪੂਰੀ ਕੋਸ਼ਿਸ਼ ਕੀਤੀ ਗਈ ਹੈ ਔਰ ਇਹ ਪਹਿਲਾ ਇਵੈਂਟ ਹੈ ਪਹਿਲਾ ਇਵੈਂਟ ਜਦੋਂ ਵੀ ਹੁੰਦਾ ਹੈ ਚਲੋ ਇੱਕ ਚੰਗੇ ਕੰਮ ਵਾਸਤੇ ਤੁਸੀਂ ਸਾਰੇ ਇਵੈਂਟ ਕਰ ਰਹੇ ਹੋ ਬਟ ਕਿੰਨੀ ਕੋ ਵੱਡੀ ਜਿਹੜੀ ਹੈ ਪ੍ਰੈਪਰੇਸ਼ਨ ਇਸ ਨੂੰ ਲੈ ਕੇ ਚੱਲ ਰਹੀ ਹੈ ਤੇ ਕਿੰਨਾ ਕੋ ਵੱਡਾ ਚੈਲੰਜ ਲੱਗ ਰਿਹਾ ਇਸ ਨੂੰ ਸਕਸੈਸਫੁਲ ਬਣਾਉਣ ਦੇ ਲਈ ਬਹੁਤ ਤਿਆਰੀਆਂ ਹੈ ਜੀ ਦਸ so many things ਬਟ ਮੈਂ ਇੱਕ ਗੱਲ ਜ਼ਰੂਰ ਕਹੂੰਗੀ ਇਹ ਕਮਿਊਨਿਟੀ ਇਨੀਸ਼ੀਏਟਿਵ ਹੈ ਕਿਹਾ ਸੋ ਜਿੰਨੇ ਵੀ ਲੋਕ ਸਾਡੇ ਨਾਲ ਰਲਿਆ ਸਾਰੇ ਕਮਿਊਨਿਟੀ ਦੇ ਵਿੱਚੋਂ ਆ ਸੋ ਫॉर एग्जांपल ਸਾਡੇ ਡੀਜੇ ਆ ਸਾਡੇ ਇੰਡੀਜਨਸ ਵੀ ਲੋਕ ਆ ਸਾਡੇ ਯੋਰਕ ਕੋਦਰ ਵੀ ਆ ਐਂਡ ਨਾਨਿਕ ਫੂਡਸ ਇਸ ਹੈਲਪਿੰਗ ਡੋਨੇਟ देयर ਸੋ ਮੈਨੀ ਡਿਫਰੈਂਟ ਆਰਗੇਨਾਈਜੇਸ਼ਨ ਸਾਡੇ ਪੰਜ ਆਰਗੇਨਾਈਜੇਸ਼ਨ ਤੋਂ ਅਲਾਵਾ ਇਹ ਸਾਰੀ ਜੁਆਇੰਟ ਕਮਿਊਨਿਟੀ ਐਫਰਟ ਆ ਜੀ ਚੈਲੈਂਜਿੰਗ ਹੈਗੀ ਆ ਕਿਉਂਕਿ ਅਸੀਂ ਪਹਿਲੀ ਵਾਰ ਇਹ ਹੋਸਟ ਕਰਨ ਲੱਗੇ ਆ ਬਟ ਖੁਸ਼ੀ ਮਿਲਦੀ ਆ ਕਿ ਅਸੀਂ ਇਸ ਟਾਈਮ ਦੇ ਵਿੱਚ ਸਾਰੇ ਰਲ ਮਿਲ ਕੇ ਖਟੇ ਹੋ ਕੇ ਅਸੀਂ ਇੱਕ ਚੰਗੇ ਕੰਮ ਲੈ ਜੀ ਕੱਠੇ ਹੋ ਸਕਦੇ ਆ ਸੋ ਠੀਕ ਹੈ ਤੁਸੀਂ ਸਰੀ ਨਿਊਟਨ ਦਾ ਏਰੀਆ ਹੀ ਕਿਉਂ ਚੁਣਿਆ ਤੁਹਾਨੂੰ ਕਿਉਂ ਲੱਗਿਆ ਵੀ ਇੱਥੇ ਇਸ ਟਾਈਮ ਸਭ ਤੋਂ ਜ਼ਿਆਦਾ ਲੋਡ ਹੈ ਔਰ ਇਸ ਇਵੈਂਟ ਦੀ ਸ਼ੁਰੂਆਤ ਜਿਹੜੀ ਹੈ ਉਹ ਅਸੀਂ ਇਸ ਏਰੀਆ ਤੋਂ ਹੀ ਕਰਨਾ ਚਾਹੁੰਦੇ ਆ ਕਿਉਂਕਿ ਸਰੀ ਨਿਊਟਨ ਏਰੀਆ ਦੇ ਵਿੱਚ 60% ਆਫ ਡੈਮੋਗ੍ਰਾਫਿਕ ਜੋ ਇੱਥੇ ਆ ਨਾ ਲਾਈਕ ਇਮੀਗ੍ਰੈਂਟਸ ਸਪੀਕਿੰਗ ਦੇ ਆਰ ਹੈਵਿੰਗ ਟ੍ਰਬਲ ਉਹਨਾਂ ਦੀ ਕੇ ਪਾਸੇ ਉਹਨਾਂ ਨੂੰ ਮੁਸ਼ਕਲ ਲੱਗ ਰਿਹਾ ਹੈ ਕੰਮ ਲੱਭਣ ਜਾਂ ਕੰਮ ਕਰਨ so jinne bhi athe family hain even non immigrants especially onna layi vi okha hai ke jinna ko like low income hai jaan insurance nahi hai ki uh -huh. ja access nahi kar sakde services nu J for example like mental health ja khana de ja income de ja uh -huh. se koi security ja koi ghar da kharcha so assi ikatthe ho ke ral mil ke aid donations fund karna chahunde ha onna de parivara nu jana nu insaan nu jide afford nahi kar sakde ji ਤੇ ਐਟ ਐਸ ਸਾਊਥ ਏਸ਼ੀਅਨ ਕਮਿਊਨਿਟੀ ਹੱਬ ਜਿਹੜਾ ਸਾਡਾ ਕੰਮ ਮੋਸਟਲੀ ਸੈਂਟਰਲਾਈਜ਼ਡ ਹੈਗਾ ਇੱਥੇ ਸਰੀਚ ਇੱਥੇ ਨਿਊਟਨ ਸਾਡਾ ਕੰਮ ਜਾਦੇ ਆ ਅਸੀਂ ਸਪੋਰਟ ਕਰਦੇ ਆ ਜਿਹੜੇ ਸਾਊਥ ਏਸ਼ੀਅਨ ਇੰਡੀਵਿਜੂਅਲਸ ਹੈਗੇ ਜਿਨ੍ਹਾਂ ਨੂੰ ਕੋਈ ਮੈਂਟਲ ਹੈਲਥ ਐਡਿਕਸ਼ਨਸ ਆ ਸੋ ਨਸ਼ੇ ਜਾਂ ਸ਼ਰਾਬ ਦੀ ਬਿਮਾਰੀ ਆ ਤੇ ਇਨ ਸਮ ਕੇਸਸ ਉਹ ਹੋਮਲੈਸ ਵੀ ਆ ਸੋ ਅਸੀਂ ਨੋਟ ਕਰਦੇ ਆ ਵੀ ਨਿਊਟਨ ਏਰੀਆ ਚ ਹੋਮਲੈਸਨੈਸ ਆਪਣੀ ਕਮਿਊਨਿਟੀ ਚ ਹੈਗੀ ਆ ਇਹ ਇਸ਼ੂ ਹੈਗੀ ਆ ਸੋ ਅਸੀਂ ਚਾਹੁੰਦੇ ਸੀ ਵੀ ਜੈਸੀ ਨਿਊਟਨ ਚ ਹੈ ਵਾਕ ਇਵੈਂਟ ਰੇਜ਼ ਕਰੀਏ ਇੱਥੇ ਹੋਲਡ ਕਰੀਏ ਤੇ ਫਿਰ ਇਹ ਜਿਹੜੀ ਇਸ਼ੂ ਆ ਉਹ ਸਾਹਮਣੇ ਆ ਸਕਦੀ ਆ ਫਿਰ ਅਸੀਂ ਇਕੱਠੇ ਰਲ ਕੇ ਹੱਲ ਵੀ ਲੱਭ ਸਕਦੇ ਆ ਤੇ ਆਪਣੀ ਕਮਿਊਨਿਟੀ ਦੇ ਵਿੱਚ ਜਾਣਕਾਰੀ ਦੀ ਹੋਵੇ ਜੀ ਬਿਲਕੁਲ ਨਿਊਟਨ ਦਾ ਏਰੀਆ ਅਸੀਂ ਸਾਰੇ ਉੱਥੇ ਜਾਣਦੇ ਆ ਉੱਥੇ ਕਾਫੀ ਸਾਰੇ ਜਿਹੜੇ ਹੋਮਲੈਸ ਵੀ ਨੇ ਉੱਥੇ ਬਹੁਤ ਸਾਰੇ ਅਜਿਹੇ ਨੇ ਜਿਹੜੇ ਨਸ਼ੇ ਦਾ ਵੀ ਸ਼ਿਕਾਰ ਹੋ ਚੁੱਕੇ ਨੇ ਤੁਸੀਂ ਐਜ਼ ਅ ਸੱਚ ਵਾਲੰਟੀਅਰ ਇਹ ਚੀਜ਼ ਦਸੀ ਹੈ ਵੀ ਕੋਸ਼ਿਸ਼ ਹੈ ਵੀ ਸਾਰਿਆਂ ਇਹਨਾਂ ਚੀਜ਼ਾਂ ਦੇ ਵਿੱਚੋਂ ਕੱਢਿਆ ਜਾ ਸਕੇ ਸਰਕਾਰ ਵੀ ਇਹ ਕੋਸ਼ਿਸ਼ ਕਰ ਰਹੀ ਹੈ ਤੁਹਾਨੂੰ ਲੱਗਦਾ ਵੀ ਸਰਕਾਰ ਦੀਆਂ ਕੋਸ਼ਿਸ਼ਾਂ ਵੀ ਸੀ ਗਵਰਨਮੈਂਟ ਦੀਆਂ ਕਿਤੇ ਨਾ ਕਿਤੇ ਥੋੜੀਆਂ ਹਲਕੀਆਂ ਪੈ ਰਹੀਆਂ ਵੀ ਬਾਕੀ ਆਰਗੇਨਾਈਜੇਸ਼ਨ ਹੋਵੇ ਇਸ ਲਈ ਇਨੀਸ਼ੀਏਟਿਵ ਲੈਣਾ ਪੈ ਰਿਹਾ ਵੀ ਸਾਨੂੰ ਖੁਦ ਨੂੰ ਵੀ ਅੱਗੇ ਆ ਕੇ ਇਸ ਬਾਰੇ ਕੁਝ ਸੋਚਣਾ ਪੈਣਾ ਹੈ ਦੇਖੋ ਜਦੋਂ ਆਪਾਂ ਸੋਸਾਇਟੀ ਦੇ ਵਿੱਚ ਕੋਈ ਵੀ ਇੰਪਰੂਵਮੈਂਟ ਲਿਆਉਣੀ ਆ ਇਹ ਸਰਕਾਰ ਤੇ ਕਮਿਊਨਿਟੀ ਨੂੰ ਰਲ ਕੇ ਕੰਮ ਕਰਨਾ ਪੈਂਦਾ ਸੋ ਸਾਊਥੀਸ਼ੀਅਨ ਕਮਿਊਨਿਟੀ ਹਾਬ ਇਸ ਅਸੀਂ ਤਾਂ ਹੀ ਫਾਊਂਡੇਸ਼ਨ ਸਾਡੀ ਸ਼ੁਰੂ ਇੱਥੋਂ ਹੀ ਹੋਈ ਆ ਇਨ 2020 ਵੀ ਅਸੀਂ ਦੇਖਦੇ ਸੀਗੇ ਵੀ ਜਿਹੜੇ ਗਵਰਨਮੈਂਟ ਜਾਂ ਹੈਲਥ ਸਰਵਿਸਿਜ਼ ਜਾਂ ਨਾਨ-ਪ੍ਰੋਫਿਟ ਸਰਵਿਸਿਜ਼ ਹੈਗੇ ਆ ਉਹੋ ਇਨਸਾਈਡ ਬਿਲਡਿੰਗਸ ਆ ਪਰ ਜਿਨ੍ਹਾਂ ਨੂੰ ਲੋੜ ਆ ਉਹ ਬਿਲਡਿੰਗਸ ਦੇ ਆਊਟਸਾਈਡ ਸੰਦੇ ਆ ਜੀ ਸੋ ਉੱਥੇ ਗੈਪ ਸੀ ਵੀ ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਸਰਵਿਸਸ ਵਾਇਰ ਕਿਵਰੀ ਪਤਾ ਨਹੀਂ ਜਾਂ ਉਹਨਾਂ ਨੂੰ ਉਹਨਾਂ ਦੀ ਮਹਾਪੋਲ ਦੀ ਵਿੱਚ ਉਹ ਸਰਵਿਸ ਮਿਲਦੀ ਨਹੀਂ ਸੀ ਪੰਜਾਬੀ ਹਿੰਦੀ ਉਰਦੂ ਇਸ ਅਸੀਂ ਕਨਸਟਰੇਟ ਕਰਦੇ ਆ ਜਾਂ ਜਿਹੜਾ ਹੈਗਾ ਵੀ ਫੈਮਿਲੀ ਸਿਸਟਮ ਅਪਰੋਚ ਨਹੀਂ ਹੈਗਾ ਵੀ ਵੈਸਟਰਨ ਸੋਸਾਇਟੀ ਦਾ ਯੂਜੂਲੀ ਹੁੰਦਾ ਵੀ ਜਿਹੜਾ ਇੱਕ ਇੰਡੀਵਿਜੂ ਉਹਨਾਂ ਨੂੰ ਹੈਲਥੀ ਲੋੜਿਆ ਪਰ ਆਪਣੇ ਸਾਊਥ ਈਸਟਨ ਕਮਿਊਨਿਟੀਜ਼ ਘਰਾਂ ਦੇ ਵਿੱਚ ਆਪਾਂ ਨੂੰ ਪਤਾ ਆਪਾਂ ਮਲਟੀ ਜਨਰੇਸ਼ਨਲੀ ਰਹਿੰਦੇ ਆ ਸੋ ਜੇ ਇੱਕ ਇੰਡੀਵਿਜੂਅਲ ਨੂੰ ਪ੍ਰੋਬਲਮ ਹੈਗੀ ਆ ਉਹਦੀ ਇਫੈਕਟ ਸਭ ਨੂੰ ਹੁੰਦੀ ਆ ਜੀ ਸੋ ਸਾਡਾ ਅਪਰੋਚ ਇਹ ਹੈ ਵੀ ਅਸੀਂ ਸਭ ਦੀ ਹੈਲਪ ਕਰਦੇ ਆ ਹੂੰ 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 ਕਈ ਵਾਰ ਜਿਹਨੂੰ ਹੈਪੀ ਲੋਡ ਆ ਉਹ ਰੈਡੀ ਨਹੀਂ ਹੁੰਦੇ ਹੈਲਪ ਲੈਣ ਨਹੀਂ ਸੋ ਅਸੀਂ ਫਿਰ ਉਹਨਾਂ ਦੇ ਪਾਰਟਨਰ ਜਮਾਪਿਓ ਜਾਂ ਬੱਚਿਆਂ ਦੇ ਵੀ ਹੈਲਪ ਕਰ ਸਕਦੇ ਆ ਉਹਨਾਂ ਨੂੰ ਦੱਸ ਸਕਦੇ ਵੀ ਤੁਹਾਡੇ ਲਈ ਸਰਵਿਸਿਜ਼ ਕਿੱਥੇ ਕਿੱਥੇ ਹੈਗੇ ਆ ਜੀ ਹੂੰ ਦੂਜੀ ਗੱਲ ਇਹ ਹੈ ਵੀ ਸਰਵਿਸਿਜ਼ ਲੈਂਡ ਲਈ ਬਹੁਤ ਕੰਪਲਿਕੇਟਿਡ ਹੋ ਗਿਆ ਬਿਲਕੁਲ ਸਰਵਿਸ ਇਸ ਹੈਕੀਆ ਹਮ ਪਰ ਕਿਸੇ ਨੂੰ ਪਤਾ ਨਹੀਂ ਹੈ ਕਿ ਪਤਾ ਨਹੀਂ ਕਿ ਕਿੱਥੇ ਆ ਕੇਵੇਂ ਲਈ ਹੈ ਸੋ ਅਸੀਂ ਇਹ ਇਨਫੋਰਮੇਸ਼ਨ ਦਿੰਨੇ ਆ ਇਨ ਅ ਕਲੈਂਟਸ ਨੂੰ ਅਸੀਂ ਕਲਾਇੰਟਸ ਕੋਰ ਲਈ ਜਾਕਟ ਬਿਲਕੁਲ ਅਸੀਂ ਰਿਲੇਸ਼ਨਸ਼ਿਪ ਬਣਾਉਣੀ ਉਹਨਾਂ ਨਾਲ ਟਰਸਟ ਬਿਲਡ ਕਰਦੇ ਆਂ ਵੀ ਹਾਂਜੀ ਅਸੀਂ ਤੁਹਾਡੇ ਫੈਮਿਲੀ ਆਏ ਆ ਅਸੀਂ ਤੁਹਾਨੂੰ ਹੈਲਪ ਕਰਨਾ ਚਾਹੁੰਦੇ ਆ ਹਨਾ ਫਿਰ ਉਹ ਰਿਲੇਸ਼ਨਸ਼ਿਪ ਸਟੈਬਲਿਸ਼ ਕੀਤੇ ਤੋਂ ਬਾਅਦ ਅਸੀਂ ਉਹਨਾਂ ਨੂੰ ਦੱਸ ਸਕਦੇ ਵੀ ਆਹ ਆਹ ਸਰਵਿਸਿਜ਼ ਹੈਗੀਆਂ ਸੋ ਫਿਰ ਉਹ ਕਲਾਇੰਟ ਨੂੰ ਨਹੀਂ ਲੱਭਣੀਆਂ ਪੈਂਦੀ ਵੀ ਹਸਬੈਂਡ ਲਈ ਇੱਥੇ ਸਰਵਿਸ ਵਾਈਫ ਲਈ ਇੱਥੇ ਬੱਚੇ ਲਈ ਇੱਥੇ ਗ੍ਰੈਂਡਪੈਰੈਂਟਸ ਲਈ ਇੱਥੇ ਉਹ ਡਿਫਰੈਂਟ ਡਿਫਰੈਂਟ ਆਰਗੇਨਾਈਜ਼ਡ ਆਰਗੇਨਾਈਜੇਸ਼ਨ ਦੇ ਵਿੱਚ ਸਰਵਿਸਿਜ਼ ਹੁੰਦੀਆਂ ਸੋ ਅਸੀਂ ਐਜ਼ ਅ ਹੱਬ ਇਨਫੋਰਮੇਸ਼ਨ ਉਹਨਾਂ ਨੂੰ ਲਾ ਕੇ ਦ ਕਹੋ ਇਹ ਤੁਸੀਂ ਉਹਨਾਂ ਨਾਲ ਰਹਿ ਸਕਦੇ ਆ ਜੇ ਕੋਈ ਨਾਦੀ ਨਾਲ ਉਹਨਾਂ ਕੋਲ ਕੋਈ ਕੁਐਸਚਨ ਹੋ ਕੋਈ ਫਾਰਮ ਫਿਲਿੰਗ ਦੀ ਹੈਲਪ ਆ ਕਿਸੇ ਜਗ੍ਹਾ ਵੀ ਉਹਨਾਂ ਨਾਲ ਪਹੁੰਚਣਾ ਅਸੀਂ ਉਹਨਾਂ ਦੇ ਨਾਲ ਉਹ ਜਰਨੀ ਚ ਹੁੰਦੇ ਹਾਂ ਜੀ ਸ਼ਰਨ ਇਸ ਈਵੈਂਟ ਨੂੰ ਕਰਨ ਤੋਂ ਪਹਿਲਾਂ ਸਰਵੇਖੀ ਕੀਤਾ ਗਿਆ ਮਤਲਬ ਕਿਹੜੀਆਂ ਉਹ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਿਆ ਗਿਆ ਜਿਹਦੇ ਤੇ ਤੁਹਾਨੂੰ ਸਾਰੀਆਂ ਸੰਸਥਾਵਾਂ ਨੂੰ ਇਹ ਲੱਗਿਆ ਕਿ ਇੱਕ ਤਾਂ ਸਰੀ ਨਿਊਟਨ ਦੇ ਇਲਾਕੇ ਦੇ ਵਿੱਚੋਂ ਅਸੀਂ ਸ਼ੁਰੂ ਕਰਦੇ ਹਾਂ ਤੇ ਦੂਜਾ ਇੱਥੇ ਬਹੁਤ ਜ਼ਿਆਦਾ ਅਵੇਅਰਨੈਸ ਕ੍ਰੀਏਟ ਕਰਨ ਦੀ ਲੋੜ ਹੈਗੀ ਹੈ ਲੋਕਾਂ ਤੱਕ ਯਕੀਨਨ ਮਤਲਬ ਜਿਵੇਂ ਕਿ ਦਲਜੀਤ ਜੀ ਨੇ ਦੱਸਿਆ ਵੀ ਆਨਲਾਈਨ ਬਹੁਤ ਸਾਰੀਆਂ ਫੈਸਿਲਿਟੀਆਂ ਹੈ ਬਟ ਉਹਨਾਂ ਨੂੰ ਇਨਫੋਰਮੇਸ਼ਨ ਨਹੀਂ ਮਿਲਦੀ ਉਹਨਾਂ ਨੂੰ ਜਾਣਕਾਰੀ ਨਹੀਂ ਹੈ ਜਾਂ ਫਿਰ ਉਹ ਇਹੋ ਜਿਹੇ ਮੁਸ਼ਕਲਾਂ ਦੇ ਵਿੱਚ ਫਸੇ ਹੋਏ ਨੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਕਿਹੜੀ ਸਰਵਿਸ ਕਿੱਥੋਂ ਜਾ ਕੇ ਲੈ ਸਕਦੇ ਹਾਂ ਤਾਂ ਤੁਹਾਡੇ ਵੱ ਸਰਵੇ ਕੀ ਕੀਤਾ ਗਿਆ ਇਸ ਈਵੈਂਟ ਨੂੰ ਕਰਵਾਉਣ ਦੇ ਲਈ ਡਿਟੇਲ ਪੂਰੀ ਜਾਨਣਾ ਚਾਹਾਂਗੇ ਤੁਹਾਡੇ ਤੋਂ ਸਰਵੇ ਲਾਈਕ ਜੇ ਲਾਈਕ ਹਾਂ ਮੈਂ ਲੁੱਕ ਕੀ ਅਨਾਲਿਸਿਸ ਕੀਤਾ ਗਿਆ ਵੀ ਤੁਹਾਨੂੰ ਲੱਗਾ ਵੀ ਸਰੀ ਨਿਊਟਨ ਦਾ ਏਰੀਆ ਇਸ ਚੀਜ਼ ਬਾਰੇ ਜ਼ਰੂਰੀ ਹੈ ਅਸੀਂ ਇੱਥੇ ਜਾਣਾ ਅਵੇਅਰਨੈਸ ਲੋਕਾਂ ਨੂੰ ਕਰਨੀ ਹੈ ਬਿਕੋਜ਼ ਲੋਕਾਂ 'ਚ ਅਵੇਅਰਨੈਸ ਦੀ ਕਮੀ ਹੈ ਕਿਉਂਕਿ ਦੋ ਚੀਜ਼ਾਂ ਮੈਂ ਜ਼ਰੂਰ ਕਹਾਂਗੀ ਐਕਟ ਜਿਹੜੀ ਮੈਂਟਲ ਹੈਲਥ ਹੈ ਇਟਸ ਅ ਵੈਰੀ ਟੈਬੂ ਸਬਜੈਕਟ ਅਸੀਂ ਨਾ ਆਪਣੇ ਘਰ ਜਾ ਕੇ ਬਾਰੇ ਨਹੀਂ ਕਰਦੇ ਆ ਆਫਕੋਰਸ ਨਹੀਂ ਕਰਦੇ ਬਿਲਕੁਲ ਨਹੀਂ ਆ ਸੋ ਜਿਹੜੀ ਮੈਂਟਲ ਹੈਲਥ ਆ ਇਹ ਚੀਜ਼ ਬੋਥ ਇੰਪੋਰਟੈਂਟ ਆ ਸੋ ਕਈ ਵਾਰੀ 무ਵਿੰਗ ਫੋਰਵਰਡ ਈਵਨ ਸੱਚ ਈਵਨ ਗੁਰੂ ਨਾਨਕ ਫਰੀ ਕਿਚਨ ਇਹ ਪੰਜ ਜਿਹੜੇ ਆਰਗੇਨਾਈਜੇਸ਼ਨਸ ਰਾਲੇ ਆ ਅਸੀਂ ਬਾਹਰ ਜਾ ਕੇ ਆਊਟਰੀਚ ਦਾ ਵੀ ਕੰਮ ਕਰਦੇ ਆ ਤੇ ਜਦੋਂ ਅਸੀਂ ਬਾਹਰ ਜਾ ਕੇ ਆਊਟਰੀਚ ਦਾ ਕੰਮ ਕਰਦੇ ਆ ਤੇ ਲੋਕਾਂ ਨੂੰ ਸਰਵਿਸਿਜ਼ ਬਾਰੇ ਦੱਸਦੇ ਆ ਲੋਕ ਕਹਿੰਦੇ ਆ ਸਾਨੂੰ ਕਿ ਸਾਨੂੰ ਪਤਾ ਨਹੀਂ ਸੀ ਇਹ ਬਾਰੇ ਬਿਲਕੁਲ right जी. so that's the beauty of this everybody mm -hmm. coming together saare milke ithian ke services de bare jankari kare and oh services nu use kare yeah. especially ohna de benefit le so for example jithe mai internship kardi ha moving mm -hmm. forward family services asi yeah. mental health services provide karde ha counseling therapy ਕੋਚਿੰਗ ਵੀ ਪ੍ਰੋਵਾਈਡ ਕਰਦੇ ਆਂ ਗਰੁੱਪ ਸਰਵਿਸਿਜ਼ ਵੀ ਪ੍ਰੋਵਾਈਡ ਕਰਦੇ ਆਂ ਫੈਮਿਲੀਜ਼ ਲਈ ਵੀ ਕਪਲਸ ਲਈ ਵੀ ਲੋ ਕੋਸਟ ਸਰਵਿਸਿਜ਼ ਪ੍ਰੋਵਾਈਡ ਕਰਦੇ ਆਂ ਸੋ ਲੋ ਕੋਸਟ ਮੀਨਿੰਗ ਤੁਸੀਂ ਪੰਮ 5 ਵੀ ਡਾਲਰ ਦੇ ਸਕਦੇ ਆਂ 4 ਡਾਲਰ ਵੀ ਦੇ ਸਕਦੇ ਆਂ ਠੀਕ ਹੈ ਸੋ ਉਹਨਾਂ ਨੇ ਸਟੂਡੈਂਟਸ ਵੀ ਰੱਖਿਆ ਉਹਨਾਂ ਦੇ ਪ੍ਰੈਕਟਿਕਮ ਦੇ ਵਿੱਚ ਠੀਕ ਹੈ ਸੋ ਉਹ ਲੋ ਕੋਸਟ ਸਰਵਿਸਿਜ਼ ਦਿੰਦੇ ਆ ਜਨਨ ਨੂੰ ਲੋੜ ਆ ਮੈਂਟਲ ਹੈਲਥ ਵਾਸਤੇ ਐਂਡ ਦਿਸ ਇਸ ਬਿਕਮਿੰਗ ਸੱਚ ਐਨ ਇਸ਼ੂ ਬਿਕਾਜ਼ ਹਰ ਇੱਕ ਸਾਲ ਜਿਹੜੀ ਮੈਂਟਲ ਹੈਲਥ ਆ ਸਪੈਸ਼ਲੀ ਕੋਵਿਡ ਤੋਂ ਬਾਅਦ ਇਨਕਰੀਸ ਹੋ ਰਹੀ ਆ ਐਗਜ਼ੈਕਟਲੀ ਕੇਸਸ ਬਹੁਤ ਵਧ ਰਹੇ ਆ ਮੈਂਟਲ ਹੈਲਥ ਦੇ ਪਮਾ ਸਬਸਟੈਂਸ ਯੂਸ ਹੋਵੇ ਪਮਾ ਡੋਮੈਸਟਿਕ ਵਾਇਲੈਂਸ ਹੋਵੇ ਜੋ ਵੀ ਆ ਡਿਪਰੈਸ਼ਨ ਐਂਗਜ਼ਾਇਟੀ ਇਹ ਕੇਸ ਹਰ ਇੱਕ ਸਾਲ ਵਧ ਰਹੇ ਆ ਤੇ ਕੋਈ ਜਵਾਬ ਨਹੀਂ ਰਾਈਟ ਤੇ ਕੋਈ ਪਤਾ ਨਹੀਂ ਕਿਸ ਨੂੰ ਵੀ ਕਿੱਥੇ ਜਾਈਏ ਕਿ ਕਿੱਥੋਂ ਮਦਦ ਲਈਏ ਰਾਈਟ ਸੋ ਇਹ ਜਿਹੜੇ ਆਰਗੇਨਾਈਜੇਸ਼ਨ ਆ ਇਹ ਇਕੱਠੇ ਹੋ ਕੇ ਰਲ ਮਿਲ ਕੇ ਸਰਵਿਸਸਸ ਪ੍ਰੋਵਾਈਡ ਸਰਵਿਸਸਸ ਕਿੱਥੋਂ ਲਾਈਏ ਲਾਈਕ ਯੂਜ਼ ਕਰਨੇ ਆ ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਇਹ ਜਾਣਕਾਰੀ ਅਸੀਂ ਦੇਣਾ ਚਾਹੁੰਦੇ ਹਾਂ ਲੋਕਾਂ ਨੂੰ ਜੀ ਤਾਂ ਜਦੋਂ ਸਪੈਸੀਫਿਕਲੀ ਤੁਹਾਨੂੰ ਰੀਜ਼ਨ ਕੀ ਨਜ਼ਰ ਆਇਆ ਸ਼ਰਨ ਜਦੋਂ ਤੁਸੀਂ ਇੰਟਰਨਸ਼ਿਪ ਵੀ ਕਰ ਰਹੇ ਹੋ ਯੂ ਨੋ ਯੰਗਸਟਰ ਜਿਹੜੇ ਨੇ ਉਹ ਉਹ ਬਹੁਤ ਸਾਰੀ ਇਹਦੇ ਤੇ ਰਿਸਰਚ ਵੀ ਕਰਦੇ ਨੇ ਵੀ ਰੀਜ਼ਨ ਕੀ ਹੈ ਮੈਂਟਲ ਹੈਲਥ ਦਾ ਲੋਕ ਸ਼ਿਕਾਰ ਨੇ ਲੋਕ ਡਰੱਗਸ ਦੇ ਵਿੱਚ ਜਾ ਰਹੇ ਨੇ ਰਾਈਟ ਆਪਣੇ ਘਰਾਂ ਦੇ ਵਿੱਚ ਰਹਿੰਦੇ ਲੋਕ ਅਚਾਨਕ ਹੋਮਲੈਸ ਹੋ ਜਾਂਦੇ ਨੇ ਉਹਨਾਂ ਨੂੰ ਸਮਝ ਨਹੀਂ ਆਉਂਦੀ ਸੀ ਕਿੱਧਰ ਨੂੰ ਜਾਏ ਕਈ ਲੋਕ ਇਹੋ ਜਾਂਦੇ ਨੇ ਜਿਹੜੇ ਸੁਸਾਇਸਾਈਡ ਵੀ ਯੂ نو ਕਰਦੇ ਨੇ ਤੇ ਤੁਹਾਨੂੰ ਇਹਦੇ ਰੀਜ਼ਨਸ ਕੀ ਲੱਗਦੇ ਨੇ ਜਿੰਨਾ ਕਿ ਤੁਸੀਂ ਸੋਚ ਪਾਇਓ biggest reason is financial yes. hardships yeah right uh galo financial come <laughs> but mm. they're having a hard time yeah. making ends meet mm -hmm. it is very hard these days mm -hmm. to uh, Make finances mm -hmm. right, and with the cost of living, the it has already become very expensive. So mortgage card, the mortgage, be like a car, yes. like all costs uh, is just rising. And this is where hai. the problems come in. Did you just tell me that? Like, sorry, generation is the same. So I'm a -hmm. little behind. Please, right? Charasi, so bad. Like, sorry, generation. It was such a cultural shock. It was mm -hmm. so traumatic too at the time. Yeah. ਅਮ ਐਂ ਮੈਂ ਛੋਟੀ ਹੁੰਦੀ ਨੂੰ ਇਹ ਗੱਲ ਚੀਜ਼ ਸਮਝੀ ਨਹੀਂ ਪਰ ਮੈਂ ਵੱਡੀ ਹੋ ਕੇ ਸਮਝੀ ਸੀ ਇਹ ਚੀਜ਼ ਕਿ ਇਟਸ ਦ ਵੇਅ ਦੇ ਪ੍ਰੋਗਰਾਮਡ ਯਾ ਰਾਈਟ ਇਨੇ ਹਾਥ-ਸਾਥ ਦੇਖੇ ਉਹਨਾਂ ਨੇ ਗੱਲਬਾਤ ਨਹੀਂ ਕੀਤੀ ਪਰ ਉਹਨਾਂ ਨੇ ਸਾਡੇ ਨੇ ਪਲਾ ਨਹੀਂ ਕੀਤੀ ਜੀ ਸੋ ਇਹ ਮੈਂ ਬਹੁਤ ਹਾਰਡ ਵੇ ਸਿੱਖਿਆ ਕਿ ਯੂ نو ਸਾਡੇ ਮਾਪੇ ਸਾਡੇ ਸੇਫਟੀ ਲਈ ਸਾਡੇ ਖੁਸ਼ੀ ਲਈ ਉਹਨਾਂ ਨੇ ਗੱਲਬਾਤ ਨਹੀਂ ਕੀਤੀ ਬਟ ਇਹ ਗੱਲਬਾਤ ਕਰਨ ਲਈ ਬਹੁਤ ਜ਼ਰੂਰੀ ਆ ਕਿਉਂਕਿ ਸਪੈਸ਼ਲੀ ਐਂਡ ਆਮ ਨਾਟ ਇਵਨ ਟਾਕਿੰਗ ਅਬਾਊਟ ਜਸ 84 ਆਮ ਟਾਕਿੰਗ ਅਬਾਊਟ ਮੈਂਟਲ ਹੈਲਥ ਇਨ ਜਨਰਲ ਕੋਈ ਵੀ ਟਰਾਮਾ ਕਿਸੇ ਨਾਲ ਵੀ ਹੋ ਰਿਹਾ ਹੈ ਇਟਸ ਸੋ ਇੰਪੋਰਟੈਂਟ ਦੈਟ ਵੀ ਟਾਕ ਅਬਾਊਟ ਥਿਸ ਕਿਉਂਕਿ ਜਿਹੜੀ ਮੈਂਟਲ ਹੈਲਥ ਹੈ ਇਹ ਸਾਡੇ ਫਿਜ਼ੀਕਲ ਹੈਲਥ ਨਾਲ ਬੋਥ ਕਨੈਕਟਡ ਹੈ ਰਾਈਟ ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦਿੰਨੀ ਆ ਜੇ ਕਿਤੇ ਮੇਰੇ ਪੈਰ ਦੁਖੇ ਜਾਂ ਮੇਰਾ ਸਰ ਦੁੱਖੇ ਤੇ ਫਿਰ ਲੋਕ ਕਹਿੰਦੇ ਵੀ ਮੈਨੂੰ ਪੇਨ ਹੋ ਰਹੀ ਆ राइट ਬਟ ਅਸਲ ਦੇ ਵਿੱਚ ਸ਼ਾਇਦ ਉਥੇ ਡਿਪਰੈਸ਼ਨ ਵੀ ਹੋ ਰਹੀ ਹੈ ਰਾਈਟ ਜੋ ਜਿਹਦੇ ਬਾਰੇ ਅਸੀਂ ਗੱਲਬਾਤ ਨਹੀਂ ਕਰ ਰਹੇ ਐਂਡ ਦੈਟ ਬਿਕਮਸ ਕ੍ਰੋਨਿਕ ਓਵਰ ਟਾਈਮ ਉਹ ਕ੍ਰੋਨਿਕ ਸਟ्रेस ਵੱਧ ਜਾਂਦੀ ਆ ਸੋ ਜਿਹੜੀ ਕ੍ਰੋਨਿਕ ਸਟ्रेस ਵੀ ਹੁੰਦੀ ਆ ਉਹ ਡਾਇਬੀਟਿਸ ਦੇ ਨਾਲ ਬਲੱਡ ਪ੍ਰੈਸ਼ਰ ਦੇ ਨਾਲ ਉਹ ਹੋਰ ਚੀਜ਼ਾਂ ਦੇ ਨਾਲ ਰਲ ਜਾਂਦੀ ਆ ਸੋ ਜੇ ਅਸੀਂ ਇਹ ਮੈਂਟਲ ਹੈਲਥ ਚੀਜ਼ਾਂ ਨੂੰ ਨਹੀਂ ਐਡਰੈਸ ਕਰਦੇ ਸੋ ਇਟਸ ਗੋਇੰ ਟੂ ਡੈਮੇਜ ਆਰ ਮੈਂਟਲ ਆਰ ਫਿਜ਼ੀਕਲ ਵੈਲਬੀਇੰਗ ਇਨ ਦਾ ਲੌਂਗ ਰਨ ਜੀ ਬਿਲਕੁਲ ਦਲਜੀਤ ਜੀ ਜਿਵੇਂ ਜ਼ਿਕਰ ਕਰੇ ਨੇ ਸ਼ਰਨਜੀਤ ਵੀ ਜਿਹੜੀਆਂ ਵੀ ਚੀਜ਼ਾਂ ਹੋ ਰਹੀਆਂ ਨੇ ਹਨਾ ਕਿਤੇ ਨਾ ਕਿਤੇ ਉਹ ਰਿਲੇਟ ਹੁੰਦੀਆਂ ਨੇ 멘ਟਲ ਹੈਲਥ ਬਹੁਤ ਵੱਡਾ ਇਸ਼ੂ ਹੈ ਜਦੋਂ ਫੋਰਨ ਕੰਟਰੀਜ਼ ਦੇ ਵਿੱਚ ਸਾਰੇ ਆ ਜਾਂਦੇ ਨੇ ਤੇ ਸਭ ਨੂੰ ਲੱਗਦਾ ਕਿ ਹੁਣ ਤਾਂ ਜੰਨਤ ਵਿੱਚ ਆ ਗਏ ਆ ਜ਼ਿੰਦਗੀ ਤਾਂ ਬੜੀ ਸੌਖੀ ਹੋ ਗਈ ਹੈ ਫਿਰ ਵੀ ਫੋਰਨ ਕੰਟਰੀਜ਼ ਦੇ ਵਿੱਚ ਆ ਕੇ ਕੈਨੇਡਾ ਅਮਰੀਕਾ ਹਨਾ ਚਲੋ ਅਸੀਂ ਗੱਲ ਕੈਨੇਡਾ ਦੀ ਕਰ ਰਹੇ ਆ ਇਹਨਾਂ ਡਿਪਰੈਸ਼ਨ ਕਿੱਥੋਂ ਆ ਜਾਂਦਾ ਕੁਝ ਰੀਜ਼ਨਸ ਜਿਹੜੇ ਨੇ ਇਹਨਾਂ ਨੇ ਦੱਸੇ ਨੇ ਤੇ ਹੋਰ ਜਿਹੜੀਆਂ ਤੁਸੀਂ ਯੂ نو ਤੁਹਾਡੀ ਆਰਗੇਨਾਈਜੇਸ਼ਨ ਦੇ ਥਰੂ ਜੋ ਰਿਸਰਚ ਤੁਸੀਂ ਕਰਦੇ ਹੋ ਤੁਹਾਡੇ ਕੋਲ ਬਹੁਤ ਸਾਰੇ ਲੋਕ ਆਉਂਦੇ ਨੇ ਹਨਾ ਯੂ نو ਕਿਸੇ ਵੀ ਤਰੀਕੇ ਦੀ ਹੈਲਪ ਲੈਣ ਲਈ ਤਾਂ ਉਹਨਾਂ ਦੇ ਵਿੱਚ ਕੀ ਰੀਜ਼ਨ ਤੁਸੀਂ ਦੇਖਦੇ ਹੋ ਵੀ ਇਹ ਕਿਉਂ ਘਟ ਨਹੀਂ ਰਿਹਾ ਮਤਲਬ ਡੇਵਡ ਡੇਵ ਸੋਹਣੇ ਮੁਲਕ ਦੇ ਵਿੱਚ ਆ ਕੇ ਵੀ ਇੰਨਾ ਡਿਪਰੈਸ਼ਨ ਹਾਂਜੀ ਇਹ ਰੀਜ਼ਨਸ ਦਾ ਬਹੁਤ ਹੋ ਜਾਂਦੀ ਹੈ ਸੈਟਲਮੈਂਟ ਰਿਲੇਟਡ ਰੀਜ਼ਨਸ ਹੋ ਜਾਂਦੀਆਂ ਬਾਕੀ ਦਾ ਜਿਹੜੇ ਆਪਣੇ ਇਹ ਸਿਸਟਮ ਜਿੱਥੇ ਸੈਟ ਅਪ ਹੈਗੇ ਆ ਜਦੋਂ ਆਪਾਂ ਕਹਿ ਦਿੰਨੇ ਹਾਂ ਨਾ ਦੇਰ ਸੈਟ ਅਪ ਦੇ ਡੋਨਟ ਵਰਕ ਫॉर ਅਸ ਦਸ ਦ অর ਦਸ ਦ ਹੈਲਥ ਐਂਡ ਸੋਸ਼ਲ ਸਰਵਿਸਿਜ਼ ਸੈਕਟਰਸ ਉਹ ਬਣੇ ਹੋਏ ਆ ਜਿਹੜੇ ਆ ਮੇਨ ਸਟਰੀਟ ਕਮਿਊਨਿਟੀਸ ਆ ਹੈਨਾ ਆਪਣੇ ਲਈ ਨਹੀਂ ਬਣੇ ਹੋਏ ਫੈਮਿਲੀ ਸੈਂਟਰਡ ਅਪਰੋਚ ਨਹੀਂ ਕਿ ਵੀ ਆਪਣੀ ਲੈਂਗੁਏਜ ਦੇ ਵਿੱਚ ਸਰਵਿਸ ਨਹੀਂ ਮਿਲਦੀ ਰਾਈਟ ਟਾਈਮ ਤੇ ਨਹੀਂ ਸਰਵਿਸ ਮਿਲਦੀ ਵੇਟਲੈਸ ਦੀ ਪ੍ਰੋਬਲਮ ਆ ਸੋ ਥੀਸ ਥਿੰਗਸ ਆਲ ਕੰਟ੍ਰਿਬਿਊਟ ਟੂ ਵਰਸਨਿੰਗ ਮੈਂਟਲ ਹੈਲਥ ਤੇ ਪਰ ਪਹਿਲੀ ਗੱਲ ਆਪਣੀ ਜਿੱਦਾਂ ਹੁਣ ਸ਼ਰਨ ਨੇ ਕਿਹਾ ਸੀਗਾ ਆਪਾਂ ਘਰੇ ਨਹੀਂ ਇਹ ਗੱਲਾਂ ਕਰਦੇ ਮੈਂਟਲ ਹੈਲਥ ਬਾਰੇ ਜਦੋਂ ਆਪਾਂ ਇਹ ਗੱਲ ਕਰਦੇ ਨਹੀਂ ਕੋਈ ਜਗ੍ਹਾ ਨਹੀਂ ਹੈਗੀ ਦੱਸਣ ਲਈ ਵੀ ਮੈਨੂੰ ਇਹ ਪ੍ਰੋਬਲਮ ਹੈਗੀ ਆ রাইਟ ਪ੍ਰੋਬਲਮ ਤਾਂ ਉਦੋਂ ਫਿਕਸ ਹੁੰਦੀ ਆ ਜਦੋਂ ਆਪਾਂ ਪਹਿਲਾਂ ਉਹਨੂੰ ਇਕਨੋਲਜ ਕਰਦੇ ਵੀ ਇਹ ਪ੍ਰੋਬਲਮ ਹੈਗੀ ਆ ਸੋ ਜਦੋਂ ਆਪਾਂ ਇਕਨੋਲਜ ਨਹੀਂ ਕਰਦੇ ਫਿਰ ਆਪ ਕੋ ਸਪੇਸ ਨਹੀਂ ਹੁੰਦਾ ਵੀ ਕਿੱਥੇ ਕਿੱਥੇ ਹੈਲਪ ਲਈ ਹੈ ਤੇ ਜਿਹੜੇ ਆਈ ਥਿੰਕ ਜਿਹੜੇ ਆਪਣੇ ਈਸਟਰਨ ਕਲਚਰ ਇਤੋਂ ਨੂੰ ਵੈਸਟਰਨ ਆਉਂਦੇ ਆ ਜਿਹੜੇ ਆ ਉਸ ਟਾਈਮ ਦੇ ਵਿੱਚ ਉਸ ਲੋਕੇਸ਼ਨ ਦੇ ਵਿੱਚ ਜਿਹੜੇ ਸਿਸਟਮ ਸੈਟ ਅਪ ਹੁੰਦੇ ਆ ਉਹ ਬਹੁਤ ਡਿਫਰੈਂਟ ਗਾਇਥ ਨਾਲ ਰਾਈਟ ਇਥੇ ਇੰਡੀਵਿਜੂਅਲ ਕੰਟਰੀ ਆ ਇੰਡੀਵਿਜੂਅਲ ਫੋਕਸ ਆ ਮੇਨਸਟ੍ਰੀਮ ਵੈਸਟਰਨ ਆਪਾਂ ਸੁਣਦੇ ਆ ਰਾਈਟ ਐਂਡ ਸੋ देयर इज ਅ ਮਿਸਮੈਚ ਰਾਈਟ ਤੇ ਜਦੋਂ ਸਪੈਸ਼ਲੀ ਜਿਹੜੇ ਪਹਿਲੇ ਇੱਕ ਦੋ ਜਨਰੇਸ਼ਨਸ ਹੁੰਦੇ ਆ ਤੁਸੀਂ ਸੈਟਲਮੈਂਟ ਲਈ ਸੈਟਲ ਕਰਨਸੀ ਬਿਜ਼ੀ ਰਹਿੰਦੇ ਆ ਜੀ ਰਾਈਟ ਅਫੋਰਡੇਬਿਲਟੀ ਦੀ ਇਸ਼ੂ ਹੈਗੀ ਹੁਣ ਜੇ ਤੁਹਾਡੇ ਕੋਲ ਘਰ ਨਹੀਂ ਹੈਗਾ ਜ਼ਰੂਰੀ ਤਾਂ ਪਹਿਲਾਂ ਉਹ ਆ ਬੇਸਿਕ ਨੀਡਸ ਮੈਟ ਹੋਵੇ ਖਾਣਾ ਕਪੜਾ ਰੋਟੀ ਕਪੜਾ ਮਕਾਨ ਰੋਟੀ ਕਪੜਾ ਮਕਾਨ ਰਾਈਟ ਜਿੰਨਾ ਚਿਰ ਇਹ ਨਹੀਂ ਆਪਣੇ ਸੈਟ ਹੁੰਦੇ ਆਪਾਂ ਹੋਰ ਉਹ ਦੁਕਾਨ ਥ੍ਰਾਈਵ ਨਹੀਂ ਕਰ ਸਕਦੇ ਬਿਲਕੁਲ ਹਾਂ ਤੇ ਹੁਣ ਉਹ ਬੱਚਿਆਂ ਚ ਵੀ ਹੁਣ ਰਿਸਰਚ ਨਿਕਲਦਾ ਹੈ ਪੋਸਟ ਪੈਂਡੈਮਿਕ ਤੋਂ ਬਾਅਦ ਅੱਗੇ ਹੁੰਦਾ ਸੀ 1 in 3 children the mm -hmm. which mental health issue ਹਾ ਹੁਣ ਉਹ ਕਹਿੰਦੇ 1 in 2 right so society is fast moving social media ਬਹੁਤ ਚੀਜ਼ਾਂ ਦਾ ਅਸਰ ਪੈਂਦਾ ਆਪਣੇ ਬੱਚਿਆਂ ਤੇ ਪਰ ਜਿਹੜੀਆਂ ਆਪਣੀ ਖੋਰ ਗੱਲਾਂ ਇਨ ਆਰ ਸਾਊਥ ਏਸ਼ੀਆ ਕਮਿਊਨਿਟੀ ਟੂ ਲਿਵ ਇਨ ਅ ਫੈਮਿਲੀ ਯੂਨਿਟ ਤਾਨੂੰ ਲੱਗੇ ਵੀ ਅਸੀਂ ਬਿਲੋਂਗ ਕਰਦੇ ਹਾਂ ਕਿਸੇ ਯੂਨਿਟ ਦੇ ਵਿੱਚ ਸਾਨੂੰ ਬਹੁਤ ਲੋਕੀ ਹੈਗੇ ਆ ਫੈਮਿਲੀ ਚ ਸਾਨੂੰ ਪਿਆਰ ਕਰਨ ਵਾਲੇ ਰਾਈਟ ਉਹਨਾਂ ਦਾ ਟਾਈਮ ਮਿਲਦਾ ਇਹ ਚੀਜ਼ਾਂ ਘੱਟ ਜਾਂਦੀਆਂ ਇਨ ਅ ਵੈਸਟਰਨ ਵਰਲਡ ਰਾਈਟ ਸਾਰੇ ਕੰਮਾਂ ਕਮਾਂ ਬਿਜ਼ੀ ਹੁੰਦੇ ਆ ਬਿਲਕੁਲ ਐਂਡ ਸ਼ਰੀਜੀ ਮੈਨ ਅਜਸ ਐਡ ਦ ਕੇਸਸ ਦ ਰੇਟਸ ਆਫ ਸੁਸਾਈਸਾਈਡ ਇਵਨ ਇਨ ਸਟੂਡੈਂਟਸ ਇਜ਼ ਇਨਕਰੀਸਿੰਗ ਸਦਨ ਕੇਵਰੀ ਮੈਂ ਜਦੋਂ ਆਊਟਰੀਚ ਪ੍ਰੋਗਰਾਮ ਤੇ ਗਈ ਐ ਇੱਥੇ ਵੋਲੰਟੀਅਰ ਕੰਨ ਕੇ ਕੇ ਸਟੂਡੈਂਟ ਸਾਡੇ ਨਾਲ ਆਨ ਕੇ ਉਹਨਾਂ ਨੇ ਆਪਣੇ ਦੁੱਖ ਦਰਦ ਸਾਰਾ ਕੁਝ ਸਾਡੇ ਨਾਲ ਆਨ ਕੇ ਗੱਲ ਕੀਤੀ ਸੀ ਰਾਈਟ ਕਿ ਸਾਡੇ ਨੇ ਓਖਾ ਲੱਗ ਰਿਹਾ ਐ ਇੱਥੇ ਅਸੀਂ ਆਪਣੇ ਪਰਿਵਾਰ ਤੋਂ ਵੀ ਦੂਰ ਰਹਿੰਦੇ ਆ ਸਾਨੂੰ ਪੈਸੇ ਵੀ ਕਮਾਉਣੇ ਪੈ ਰਹੇ ਆ ਸਾਨੂੰ ਬੰਨਾਂ ਵੀ ਨਾਲ ਲੋਨਸ ਵੀ ਚੱਕਣੇ ਆ ਸੋ ਉਹ ਜਿਹੜੀ ਸਟ्रेस ਹੁੰਦੀ ਆ ਲਾਈਫ ਦੇ ਵਿੱਚ ਜਗਲ ਕਰਨ ਲਾਈਕ ਕੰਮ ਤੇ ਸਕੂਲ ਐਂਡ ਆਲ ਐਟ ਕਾਚ ਜਿੰਨੇ ਵੀ ਆ ਉਹ ਕੇਵਰੀ 멘ਟਲ ਹੈਲਥ ਐਂਡ ਆਲ ਇਟਸ ਵੈਰੀ ਸਿਗਨੀਫੀਕੈਂਟਲੀ ਟਾਈਡ ਟੂ 멘ਟਲ ਹੈਲਥ ਰਾਈਟ ਸੋ ਜਿਹੜੀ 멘ਟਲ ਹੈਲਥ ਐ ਸਪੈਸ਼ਲੀ ਇਵਨ ਅਸੀਂ ਪੰਜ ਮਿੰਟ ਆਣ ਕੇ ਉਹਨਾਂ ਨਾਲ ਖੜੇ ਸੀ ਗੱਲਬਾਤ ਕੀਤੀ ਉਹਨਾਂ ਦੇ ਅੱਖ ਚੋਂ ਆਸੂ ਨਿਕਲਦੇ ਸੀ ਲਾਈਕ ਇੱਕ ਜਿਹੜੀ 멘ਟਲ ਹੈਲਥ ਐ ਐਂਡ ਦ ਰੀਜ਼ਨ ਵਾਈ ਵੀ ਇਨਕੋਰੇਜ ਟੂ ਟਾਕ ਅਬਾਊਟ ਇਟ ਇਟਸ ਬਿਕਾਜ਼ ਅਗਲੇ ਨੂੰ चिरा अगला बंदा साढे सामने अनु हंसला मिलता है, right? अनु ये लगता है कि yes, this person is listening to me. ये बंदा मेरे गल्स like सुन रहा है, right? सुन रहा है जो मैं So, जीडी mental mm health crisis not just students, not just immigrants. It's affecting everybody. Yeah. And the beauty of this event, I just want to tie in. Mm -hmm. ਕਿ ਜਿਹੜੀ ਕੋਲਡੈਸਟ ਨਾਈਟਰ ਆ ði ਯੀਅਰ ਆ ਇਹ ਹਰ ਇੱਕ ਧਰਮ ਲੈ ਆ ਹੂੰ ਹੂੰ ਸੋ ਪਲਾਸੀ ਸਾਊਥ ਈਸਟ ਇੰ ਕਮਿਊਨਿਟੀ ਦੇ ਵਿੱਚ ਰਹਿੰਦੇ ਆ ਜਿਹੜੀ ਡेंस ਆ ਰਾਈਟ ਜਿੱਥੇ ਬਹੁਤ ਸਾਰੇ ਆਪਣੇ ਆ ਬਟ ਦਿਸ ਇਵੈਂਟ ਇਜ਼ ਓਪਨ ਟੂ एवरीवन ਠੀਕ ਆ ਕਿਉਂਕਿ ਜਿਹੜੀ ਸਿੱਖੀ ਦੇ ਵਿੱਚ ਵੀ ਆ ਸਿੱਖੀ ਦੇ ਵਿੱਚ ਇਹ ਵੀ ਆ ਵੇ ਸਾਰੇ ਇਕ ਹੈ ਰਾਈਟ ਸੋ ਇਨਸਾਨੀਅਤ ਜਿਹੜੀ ਆ ਇਨਸਾਨੀਅਤ ਵੀ ਇਕ ਹੈ ਸੋ ਇਸ ਇਹ ਇਵੈਂਟ ਸਪੈਸ਼ਲੀ ਜਿਹੜੀ ਆ ਇਹ ਸਾਰਿਆਂ ਦੇ ਵਾਸਤੇ ਆ ਕਜ਼ ਇਟ ਪ੍ਰਮੋਟਸ ਕਲਚਰਲ ਸੈਂਸਿਟੀਵਿਟੀ ਐਂਡ ਅੰਡਰਸਟੈਂਡਿੰਗ ਐਂਡ ਡਾਈਵਰਸਿਟੀ ਜੇ ਇਹਦੇ ਵਾਸਤੇ ਫੰਡ ਰੇਜ਼ ਦਾ ਕੀ ਟੀਚਾ ਰੱਖਿਆ ਹੋਇਆ ਮਤਲਬ ਕਿ ਨਾ ਫੰਡ ਰੇਜ਼ ਹੋਣਾ ਹੈ ਜਾਂ ਹੋ ਸਕਦਾ ਹੈਗਾ ਤੇ ਫਿਰ ਉਹ ਜਿਹੜਾ ਕਿੱਥੇ ਇਸਤੇਮਾਲ ਕੀਤਾ ਜਾਣਾ ਕਿੱਥੇ ਫੰਡ ਜਾਏਗਾ ਜਿਹੜੇ ਪੰਜ ਆਰਗੇਨਾਈਜੇਸ਼ਨਸ ਜਿਹੜੀਆਂ ਰਲੀਆਂ ਸੋ ਮੂਵਿੰਗ ਫੋਰ ਫੈਮਿਲੀ ਸਰਵਿਸਸ ਸਾਊਥ ਏਸ਼ੀਅਨ ਕਮਿਊਨਿਟੀ ਹੱਬ ਸਾਊਥ ਏਸ਼ੀਅਨ ਲੀਗਲ ਕਲਿਨਿਕ ਅਮ ਸੇਵਾ ਥ੍ਰਿਫਟ ਸਟੋਰ ਐਂਡ ਗੁਰੂ ਨਾਨਕ ਫਰੀ ਕਿਚਨ ਅ ਅਸੀਂ ਗੋਲ ਸੈਟ ਕੀਤਾ 20000 ਡਾਲਰਸ ਰੇਜ਼ ਕਰਨਾ ਇਹ ਵਾਕ ਦੇ ਨਾਲ ਅ ਤੇ ਅਸੀਂ ਜਿਹੜੇ ਇਹ ਪੈਸੇ ਇਕੱਠੇ ਕਰਾਂਗੇ ਆਰਗੇਨਾਈਜ਼ ਸਾਡੇ ਵੰਡੇ ਜਾਣੇ ਸਾਡੇ ਆਰਗੇਨਾਈਜ਼ ਸੋ ਡਿਪੈਂਡਿੰਗ ਔਨ ਸਾਡੇ ਆਰਗੇਨਾਈਜੇਸ਼ਨ ਦਾ ਮੰਡੇਟ ਕੀ ਹੈ ਅਸੀਂ ਉਹ ਸਾਥ ਦੇ ਨਾਲ ਵਰਤਾਂਗੇ ਸੋ ਫਾਰ ਐਗਜ਼ਾਮਪਲ ਅਸੀਂ ਹੱਬ ਕਰਦੇ ਆ ਹੈ ਦੋਸ ਵਿਦ ਮੈਂਟਲ ਹੈਲਥ ਐਡਿਕਸ਼ਨਸ ਐਂਡ ਹੋਮਲੈਸਨੈਸ ਅਸੀਂ ਉਹਨਾਂ ਦੀ ਮਦਦ ਕਰਦੇ ਆ ਸੋ ਆਊਟਰੀਚ ਸਟਾਫ ਦਾ ਲੇਟ ਟਾਈਮ ਮੈਲ ਜਾਂਦਾ ਅਸੀਂ ਜਦੋਂ ਇਵੈਂਟ ਹੋਲਡ ਕਰਦੇ ਆ ਫ੍ਰੀ ਫੂਡ ਫ੍ਰੀ ਕੋਥਿੰਗ ਐਕਸੈਟਰਾ ਸਪੀਕਰਸ ਦੇ ਆ ਸਕਦੇ ਆ ਇਨ ਮਾਰਚ ਅਸੀਂ ਔਮਨਸ ਇਵੈਂਟ ਕਰਨੀ ਆ ਟਾਕਿੰਗ ਅਬਾਊਟ ਔਮਨਸ ਹੈਲਥ ਇਸ਼ੂਸ ਬਿਕਾਜ਼ ਉਹਦੇ ਲਈ ਵੀ ਜਗ੍ਹਾ ਰੀਲੀ ਹੈ ਨਹੀਂ ਗੱਲ ਕਰਨ ਲਈ ਮੇ ਸੈਕੰਡ ਸੱਚ ਦਾ ਫੰਡਰੇਜ਼ਰ ਵੀ ਆ ਅਗੇਨ ਅਸੀਂ ਲਾਸਟ ਈਅਰ ਪਹਿਲੀ ਵਾਰੀ ਕੀਤਾ ਸੀਗਾ ਸੋ ਸੱਚ ਅਵਰ ਦੀ ਕਾਸ ਫੰਡਰੇਜ਼ਰ ਸੋ ਉਹ ਜਿਹੜੇ ਫਿਰ ਪੈਸੇ ਹੁੰਦੇ ਅਸੀਂ ਸਟਾਫ ਟਾਈਮ ਦਿੰਦੇ ਉਹਨਾਂ ਨਾਲ ਠੀਕ ਹੈ ਤੇ ਜੇ ਅਸੀਂ ਕਿਸੇ ਕਲਾਇੰਟ ਤੇ ਨਾ ਕਿਤੇ ਜਾਣਾ ਕਦੇ ਕੋਈ ਟ੍ਰਾਂਸਪੋਰਟੇਸ਼ਨ ਦਾ ਕਾਸਟ ਆ ਜਾਂਦਾ ਰਾਈਟ ਕਿਸ ਨੂੰ ਕੋਈ ਮੀਲ ਖਵਾਣੀ ਆ ਜੀ ਰਾਈਟ ਸੋ ਇਦਾਂ ਦੇ ਕੰਮਾਂ ਚ ਅਸੀਂ ਪੈਸੇ ਲਾਉਨੇ ਆ ਅੱਛਾ ਕੋਈ ਵੀ ਇਵੈਂਟ ਨੂੰ ਕਰਾਉਣਾ ਹੁੰਦਾ ਤਾਂ ਟ੍ਰਾਂਸਪੇਰੈਂਸੀ ਯੂ نو ਇਹ ਬਹੁਤ ਇੰਪੋਰਟੈਂਟ ਇਸ਼ੂ ਹੁੰਦਾ ਹੈ ਬਿਕਾਜ਼ ਜਿਨ੍ਹਾਂ ਨੇ ਆਣਾ ਫੰਡ ਰੇਸ ਕਰਨਾ ਉਹਨਾਂ ਦਾ ਇੱਕ ਸਵਾਲ ਹੁੰਦਾ ਹੈ ਕਿ ਕੀ ਇਹ ਚ ਟ੍ਰਾਂਸਪੇਰੈਂਸੀ ਪਰੈਂਸੀ ਹੈਗੀ ਹੈ ਔਰ ਸਪੈਸ਼ਲੀ ਜਿਸ ਕੰਮ ਵਾਸਤੇ ਇਹ ਯੂ نو ਮਨੀ ਇਕੱਠੀ ਕੀਤੀ ਜਾ ਰਹੀ ਹੈ ਫੰਡ ਉਹ ਸਹੀ ਥਾਂ ਤੇ ਲੱਗੇ ਸੋ ਇਸ ਬਾਰੇ ਕੀ ਜਾਣਕਾਰੀ ਕਿਦਾਂ ਲੋਕ ਇਸ ਚੀਜ਼ ਨਾਲ ਯੂ نو ਜੁੜ ਸਕਦੇ ਨੇ ਕਿ ਉਹਨਾਂ ਨੂੰ ਪਤਾ ਲੱਗੇ ਵੀ ਹਾਂ ਇਹ ਬਿਲਕੁਲ ਸਹੀ ਕੰਮ ਵਾਸਤੇ ਪੈਸਾ ਜਾ ਰਿਹਾ ਹੈ ਜੇ ਤੁਸੀਂ ਹੈਨਾ ਲਾਈਕ ਸਾਡੀ ਕਿਸੇ ਵੀ ਆਰਗੇਨਾਈਜੇਸ਼ਨ ਦੀ ਵ ਹੋਜਾ ਇੰਸਟਾਗ੍ਰam ਪੇਜ ਤੇ ਤੁਹਾਨੂੰ ਪਤਾ ਲੱਗ ਜੂ ਵੀ ਸਾਡੇ ਸਰਵਿਸਸ ਕਿਹੜੇ ਕਿਹੜੇ ਆ ਜੇ ਮੈਂ মুਵਿੰਗ ਫॉर ði ਐਗਜ਼ਾਮਪਲ ਦੇਮਾ ਇਹੇ ਦਿੰਦੇ ਆ ਫ੍ਰੀ ਟੂ ਲੋ ਕਾਸਟ ਕਾਉਂਸਲਿੰਗ ਸੋ ਜਿੱਦਾਂ ਹੁਣ ਸ਼ਰਨ ਕੈਸਿਸ ਇਟਸ ਫ੍ਰੀ ਟੂ ਅਪ ਟੂ $7 ਅ ਸੈਸ਼ਨ ਯਾ ਦੈਟਸ ਵੈਰੀ ਅਫੋਰਡੇਬਲ ਜੀ ਆਮ ਕਾਉਂਸਲਿੰਗ ਸੈਸ਼ਨ 100 ਤੋਂ ਬਾਅਦ ਆ ਬਿਲਕੁਲ ਤੋ ਸੋ ਅਸੀਂ ਜਿਹੜੇ ਵੀ ਫਰੰਡਰੇਜ਼ ਡਾਲਰਸ ਹੁੰਦੇ ਆ ਉਹਦੇ ਨਾਲ ਹੋਰ ਸਟੂਡੈਂਟਸ ਹਾਇਰ ਕਰ ਸਕਦੇ ਆ ਹੋਰ ਸਟਾਫ ਹਾਇਰ ਕਰ ਸਕਦੇ ਆ ਹੋਰ ਫ੍ਰੀ ਸੈਸ਼ਨਸ ਮਿਲ ਸਕਦੇ ਆ ਅ ਮੂਵਿੰਗ ਫੋਰ ਅਸੀਂ ਸਰਵਿਸਿਸ ਦ ਨਿਟ ਇਨ ਓਵਰ 30 ਲੈਂਗੁਏਜਸ ਪਿਛਲੇ ਸਾਲ ਮੂਵਿੰਗ ਫੋਰ ਨੇ 22000 ਇੰਡੀਵਿਜੂਅਲ ਸੈਸ਼ਨਸ ਪ੍ਰੋਵਾਈਡ ਕੀਤੇ ਆ ਐਟ ਲੋਅਰ ਨੋ ਕਾਸਟ ਹਮਮ ਇਨੇ ਸਰਵਿਸਸ ਵਿਦ ਅ ਵੈਰੀ ਲਿमिटेड ਅਮਾਉਂਟ ਆਫ ਇਦਾਂ ਫੰਡ ਰੇਸਡ ਅਮਾਉਂਟਸ ਕਿਉਂਕਿ ਕੋਰ ਫੰਡਿੰਗ ਨਹੀਂ ਮਿਲਦੀ ਫਰਮ ਫਰਮ ਹੈਲਥ অর ਐਜੂਕੇਸ਼ਨ ਜਿਹੜੇ ਮੇਨ ਸਿਸਟਮਸ ਆ ਰਾਈਟ ਸੋ ਇ ਫੰਡ ਰੇਸ ਕਰਕੇ ਹੀ ਪੈਸੇ ਅਸੀਂ ਜੋੜ ਕੇ ਇਦਾਂ ਫਿਰ ਕਮਿਊਨਿਟੀ ਦੇ ਵਿੱਚ ਹੀ ਦੁਬਾਰਾ ਰੀਨਵੈਸਟ ਕਰਦੇ ਹਾਂ ਜੀ ਹਮ ਸ਼ਰਨ ਇਹ ਜਿਹੜਾ ਥੀਮ ਹੈ ਕੋਲਡੈਸਟ ਨਾਈਟ ਆਫ ਦਾ ਈਅਰ ਅਮ ਇਹ ਕਿੱਦਾਂ ਚੁਣਿਆ ਗਿਆ ਮਤਲਬ ਇਹ ਵਾਲੇ ਥੀਮ ਦੇ ਅੰਡਰ ਹੀ ਤੁਸੀਂ ਇਹ ਇਵੈਂਟ ਕਰਵਾ ਰਹੇ ਹੋ ਸੋ ਥਿਸ ਇਜ਼ ਅ ਪ੍ਰੋਵੈਂਸ਼ੀਅਲ ਇਵੈਂਟ ਓਕੇ ਸੋ ਇਹ ਇਵੈਂਟ 2011 ਦੇ ਵਿੱਚ ਸ਼ੁਰੂ ਹੋਇਆ ਸੀ ਟੋਰਾਂਟੋ ਦੇ ਵਿੱਚ ਐਂਡ ਫੈਬਰੀ ਸਪੈਸ਼ਲੀ ਜਿਹੜਾ ਹੈ ਸਭ ਤੋਂ ਠੰਡਾ ਮਹੀਨਾ ਸੋ ਫੈਬਰੀ ਜਿਹੜਾ ਹੈ ਉਹ ਪੀਕ ਮੰਥ ਹੈ ਐਂਡ ਸਪੈਸ਼ਲੀ ਬਿਕਾਜ਼ ਦੇਰ ਇਸ ਸੱਚ ਅ Um, increasing rate of homelessness, mm. poverty is mentioned, mm -hmm. um, families, individuals, jide, uh, income dinal, housing dinal, dinal struggle yeah. vi kar mm -hmm. um, February is a mm -hmm. e peak month hai. Mm -hmm. So every province started in Toronto, mm -hmm. provinces like um, you know Manitoba, mm -hmm. Saskatchewan, yeah. BC is now one of them. Mm -hmm. BC has been doing it. ਇਟਸ ਬੀਨ ਹੈਪਨਿੰਗ ਇਨ ਬਰਨਬੀ ਇਥੇ ਗਲੋਵਰਡਲ ਚ ਵੀ ਇੱਕ ਹੋਇਆ ਸੀ ਹੁਣ ਇਥੇ ਐਦ ਕਿ ਅਸੀਂ ਨਿਊਟਨ ਦੇ ਵਿੱਚ ਹੋਸਟ ਕਰਨਾ ਚਾਹੁੰਦੇ ਆ ਕਿਉਂਕਿ ਐਸ ਵੀ ਆਲ ਨੋ ਇਨਕਰੀਸਿੰਗ ਰੇਟ ਵਧ ਰਹੀ ਆ ਜੀ ਬਿਲਕੁਲ ਹਾਂ ਅ ਦਲਜੀਤ ਜੀ ਜਿਵੇਂ ਬਾਕੀ ਆਰਗੇਨਾਈਜੇਸ਼ਨ ਸਾਰੀਆਂ ਤੁਸੀਂ ਇੱਕ ਪਲੈਟਫਾਰਮ ਤੇ ਹੋ ਤਾਂ ਕਈ ਵਾਰੀ ਬੜਾ ਵੱਡਾ ਚੈਲੰਜ ਹੋ ਜਾਂਦਾ ਕਿ ਇੰਨੀਆਂ ਸਾਰੀਆਂ ਆਰਗੇਨਾਈਜੇਸ਼ਨ ਯੂ نو ਹਰ ਕਿਸੇ ਨੂੰ ਹੁੰਦਾ ਵੀ ਸਾਡਾ ਕੰਮ ਕੀ ਇਹਦੇ ਵਿੱਚ ਹੋਏਗਾ ਸਾਰੇ ਆਰਗੇਨਾਈਜੇਸ਼ਨ ਐਸ ਅ ਵੋਲੰਟੀਅਰ ਹੀ ਇੱਥੇ ਕੰਮ ਕਰ ਰਿਹਾ ਐ ਐਂਡ ਸੈਕਿੰਡ ਕੁਐਸਚਨ ਇਹਦੇ ਨਾਲ ਹੀ ਰਿਲੇਟਡ ਜਿਹੜਾ ਵੀ ਪਰਸਨ ਉੱਥੇ ਆ ਰਿਹਾ ਐ ਇਵੈਂਟ ਵਾਲੇ ਦਿਨ ਉਹ ਤੁਹਾਨੂੰ ਜਦੋਂ ਮਿਲੇਗਾ ਉਹਨੂੰ ਕੀ ਕਰਨ ਦੀ ਲੋੜ ਉਥੇ ਕਿਵੇਂ ਪਹੁੰਚੇਗਾ ਰਾਈਟ ਉਹ ਕੀ ਲੈ ਕੇ ਆਵੇ ਉਹਦੇ ਵਾਸਤੇ ਕੀ ਉਥੇ ਅਵੇਲੇਬਿਲਿਟੀ ਹੋਏਗੀ ਥੈਂਕ ਯੂ ਪਹਿਲੀ ਗੱਲ ਤੁਸੀਂ ਰਜਿਸਟਰ ਕਰ ਸਕਦੇ ਆ ਜਿਹ 3 ਨਿਊਟਨ ਲਈ ਤੇ ਤੁਸੀਂ ਉਹ ਤੇ ਆ ਕੇ ਵਾਕਾਣਾ ਸਾਡੇ ਨਾਲ ओके 2.5 ਕਿਲੋਮੀਟਰ ਲੂਪਾ ਜਾਂ ਤੁਸੀਂ 5 ਕਿਲੋਮੀਟਰ ਲੂਪ ਵਾਕਣ ওকে ਓਕੇ ਡੀ ਜੇ ਹੋ ਆ ਨਾਨਕ ਫੂਡਸ ਵਨ ਨਿਓ ਫੂਡ ਡੋਨੇਟਡ ਹੈਗਾ ਯੋਰ ਕੋਰਡੋਵਾ ਵਾਲਿਆਂ ਨੇ ਉਹ ਫੂਡ ਸਾਨੂੰ ਤਿਆਰ ਕਰਕੇ ਦੇਣਾ ਉਹਨਾਂ ਉਹਨਾਂ ਬਣੀ ਉਹ ਤਾਂ ਉਹ ਕਹਿੰਦੇ ਸੀ ਤਾਂ ਲੰਗਰ ਵੀ ਪ੍ਰੋਵਾਈਡ ਕਰਦਾਂਗੇ ਤੁਸੀਂ ਨੈਟਵਰਕ ਕਰ ਸਕਦੇ ਆ ਸਾਡੀ ਏਜੰਸੀਜ਼ ਇਨਫੋਰਮੇਸ਼ਨ ਲੈ ਸਕਦੇ ਰਿਸੋਰਸ ਬੂਥ ਵੀ ਹੋਗੇ ਸੋ ਤੁਸੀਂ ਇਨਫੋਰਮੇਸ਼ਨ ਵੀ ਲੈ ਸਕਦੇ ਆ ਜੀ ਤੁਸੀਂ ਆਪਣੀ ਕਮਿਊਨਿਟੀ ਦੇ ਵਿੱਚ ਆ ਸ਼ਾਮਲ ਹੋ ਵੌਲੰਟੀਅਰ ਕਰੋ ਆਪਣੀ ਪੰਜਾਬੀ ਕਮਿਊਨਿਟੀ ਸਪੈਸ਼ਲੀ ਤੁਹਾਨੂੰ ਪਤਾ ਹੈ ਵੀ ਸੇਵਾ ਦੀ ਕਿੰਨੀ ਪ੍ਰਿੰਸੀਪਲ ਆਪਾਂ ਉਸ ਹਿੱਟਾ ਰੱਖਣੇ ਆ ਵੀ ਸੇਵਾ ਕਰੋ ਆਪਣੇ ਬੱਚਾ ਨੂੰ ਲੈ ਕੇ ਆ ਉਹਨਾਂ ਨੂੰ ਦਿਖਾਓ ਵੀ ਆਪਣੀ ਕਮਿਊਨਿਟੀ ਕਿੱਦਾਂ ਪਾਰਟਿਸਿਪੇਟ ਕਰੀਦਾ ਕਿੱਦਾਂ ਹੈਲਪ ਕਰੀਦਾ ਜੀ ਜਦੋਂ ਆਪਾਂ ਕਹਿੰਦੇ ਆਂ ਵੀ ਮੈਂਟਲ ਹੈਲਥ ਬਦਤਰੀ ਆ ਪਰ ਜਦੋਂ ਆਪਾਂ ਕਮਿਊਨਿਟੀ ਦੇ ਵਿੱਚ ਰਚ ਕੇ ਰਹਿੰਦੇ ਆਂ ਆਪਣੀ ਮੈਂਟਲ ਹੈਲਥ ਨੂੰ ਸਪੋਰਟ ਮਿਲਦਾ ਆਪਾਂ ਨਾਤੇ ਵੀ ਸੀ ਬਿਲੋਂਗ ਕਰਦੇ ਆਂ ਹਨਾ ਸੋ ਜਿੰਨਾ ਆਪਾਂ ਕਮਿਊਨਿਟੀ ਨੂੰ ਦੇ ਰਹੇ ਆਂ ਐਸ ਵਾਟ ਯੂ ਉਸ ਉਹਨਾਂ ਹੀ ਆਪਾਂ ਨੂੰ ਵਾਪਸ ਵੀ ਮਿਲਦਾ ਜੀ ਬਿਲਕੁਲ ਤੇ ਆ ਇੰਡੀਜਨਸ ਵੈਲਕਮ ਹੋ ਇਟ ਲੋਕਲ ਐਲਡਰ ਤੋਂ ਜੇ ਤੁਸੀਂ ਕਦੇ ਸੁਣਿਆ ਨਹੀਂ ਇੰਡੀਜਨਸ ਐਲਡਰ ਦੀ ਵੈਲਕਮ ਜਾਂ ਕੋਈ ਸੈਰੇਮਨੀ ਓਪਨਿੰਗ Song ਤੁਸੀਂ ਆ ਕੇ ਉਹ ਵੀ ਸੁਣਿਓ ਇੰਨੀ ਸ਼ਾਂਤੀ ਮਿਲਦੀ ਹੈ ਸੁਣ ਕੇ ਕਿਉਂਕਿ ਆਪਣੀਆਂ ਕਮਿਊਨਿਟੀ ਸਾਰੀਆਂ ਵੈਦਰ ਸਾਊਥ ਏਸ਼ੀਅਨ ਇੰਡੀਜਨਸ ਵਰ ਆਪਣੀ ਬਹੁਤ ਸਿਮਿਲੈਰਿਟੀਆਂ ਆ ਹੈਨਾ ਜਿੰਨਾ ਜਿੰਨਾ ਆਪਾਂ ਇੱਕ ਦੂਜੇ ਬਾਰੇ ਪਤਾ ਕਰਦੇ ਆ ਉਹਨਾਂ ਹੀ ਲੱਗਦਾ ਵੀ ਇਹ ਸਾਰੀਆਂ ਕਮਿਊਨਿਟੀਆਂ ਆਪਾਂ ਇੱਕ ਹੀ ਆ ਜੀ ਬਿਲਕੁਲ ਸੋਸੀ ਚੌਨਫ ਤੁਸੀਂ ਸਨ ਆਉ ਤੁਸੀਂ ਆਪਦੀ ਆਪਦੇ ਫਾਇਦੇ ਲਈ ਆ ਜੋ ਭਾਵੇਂ ਵਕਨ ਲਈ ਜੀ ਬਿਲਕੁਲ ਕਿੰਨਾ ਵਾਕ ਕਰ ਲਿਓ ਬਿਲਕੁਲ ਸ਼ਰਨ ਅਸੋ ਵਲੰਟੀਅਰ ਕੰਮ ਕਰਨਾ ਐਦਾ ਦੇ ਇਵੈਂਟ ਲਈ ਕਿਦਾਂ ਦਾ ਲੱਗ ਰਿਹਾ ਹੈ ਔਰ ਜੇ ਕੋਈ ਹੋਰ ਵੀ ਵਲੰਟੀਅਰ ਇਸ ਇਵੈਂਟ ਦੇ ਵਿੱਚ ਕਰਨਾ ਚਾਹੁੰਦਾ ਤਾਂ ਕੀ ਉਹ ਕਰ ਸਕਦਾ ਮੈਂ ਜ਼ਰੂਰ ਇੱਕ ਗੱਲ ਕਹੂੰਗੀ ਵਲੰਟੀਅਰ ਤੋਂ ਪਹਿਲਾਂ ਆਮ ਆਈ ਐਮ ਅ ਇੰਟਰਨ ਮੈਂ ਕਲਿਨਿਕਲ ਸੋਸ਼ਲ ਵਰਕਰ ਦੀ ਇੰਟਰਨਸ਼ਿਪ ਕਰ ਰਹੀ ਹਾਂ ਮੂਵਿੰਗ ਫੋਰਵਰਡ ਐਂਡ ਇਟਸ ਦਾ ਮੋਸਟ ਰਿਵਾਰਡਿੰਗ ਫੀਲਿੰਗ ਏਵਰ ਕਿਉਂਕਿ ਕਈ ਦਿਨ ਹੁੰਦੇ ਆ ਜਦੋਂ ਮੈਂ I do thank you, you know, you mm -hmm. made my day, you yeah. supported me, it just feels so good to know that I made someone's day today. So similar thing with the event, I'm volunteering mm -hmm. and I'm just helping out wherever mm -hmm. I can because on one hand, I feel you know that i right yeah. and also setting an example too mm -hmm. even for all the young generation mm -hmm. coming in this is this is now the time for our mm -hmm. generation to mm -hmm. step up and mm -hmm. to be engaged in these type of events mm -hmm. to show people that mm -hmm. you know like anything is possible and the older generation too mm -hmm. Mm -hmm. Yeah. yeah absolutely ਠੀਕ ਹੈ ਤੇ ਇਸ ਈਵਨ ਦੇ ਨਾਲ ਹੁਣ ਜਿਹੜੇ ਜੁੜਨਾ ਚਾਹੁੰਦੇ ਨੇ ਉਹਨਾਂ ਵਾਸਤੇ ਤੁਹਾਡੀ ਕੀ ਅਪੀਲ ਹੈ ਜਿਹੜੇ ਸੋਚ ਰਹੇ ਨੇ ਜਿਨ੍ਹਾਂ ਨੇ ਇਸ ਈਵਨ ਦੀ ਜਾਣਕਾਰੀ ਵੀ ਹਾਸਲ ਕਰ ਲਈ ਔਰ ਸਪੈਸ਼ਲੀ ਸਭ ਨੂੰ ਪਤਾ ਹੈ ਕਿ ਇਹ ਈਵਨ ਇੱਕ ਚੰਗੇ ਕੰਮ ਵਾਸਤੇ ਹੋਣ ਜਾ ਰਿਹਾ ਹੈ ਦਲਜੀਤ ਜੀ ਤੁਹਾਡੇ ਤੋਂ ਸ਼ੁਰੂਆਤ ਕਰਨਾ ਚਾਹਾਂਗੇ ਕਿ ਅਪੀਲ ਸਾਰਿਆਂ ਨੂੰ ਕਰਨਾ ਚਾਹੁੰਦੇ ਹੋ ਸਾਡੀ ਇਹ ਅਪੀਲ ਹੈ ਵੀ ਪਲੀਜ਼ ਤੁਸੀਂ ਆਇਓ ਰਾਈਟ ਪਾਰਟਿਸਪੇਟ ਕਰੋ ਤੇ ਤੁਸੀਂ ਵਾਕ ਕਰੋ ਜੇ ਤੁਸੀਂ ਡੋਨੇਟ ਕਰ ਸਕਦੇ ਤੁਸੀਂ ਡੋਨੇਟ ਜਰੂਰ ਕਰੋ ਅਸੀਂ ایਵੈਂਟ ਵਾਲੇ ਦੈਨ ਕਪੜੇ ਵੀ ਗਾਦਰ ਕਰਨੇ ਸੋ ਯੂਜ਼ਡ ਕਲੋਥਿੰਗ ਜਿਹੜੇ ਅਸੀਂ ਦੇਨੇ ਆ ਟੂ ਦ ਸੋਰੀ ਔਮਨ ਸੈਂਟਰ ਐਂਡ ਫੋਰ ਸੱਚ ਕਲੈਂਟਸ ਜਿਹਨਾਂ ਨੂੰ ਜੈਕਟ ਗਲਵਸ ਹੱਟ ਇਦਾਂ ਚੀਜ਼ਾਂ ਦੀ ਲੋੜ ਆ ਸੋ ਅਸੀਂ ਕਲੋਥਿੰਗ ਵੀ ਕਲੈਕਟ ਕਰਨੀ ਆ ਆਈ ਥਿੰਕ ਫੂਡ ਵੀ ਆਪਾ ਐਂਡ ਸੇਵਾ थ्रिफ्ट स्टोर ਸੇਵਾ थ्रिफ्ट स्टोर्स ਕਲੋਥ ਫੂਡ ਸੋਰੀ ਕਲੋਥਿੰਗ ਕਲੈਕਟ ਕਰਦੇ ਆ ਜਿਹੜੇ ਉਹ ਵੀ ਫਿਰ ਗਾਂ ਵੈਰੀ ਲੋ ਪ੍ਰਾਈਸ ਤੇ ਵੇਚਦੇ ਆ ਤੇ ਉਹ ਵੀ ਬੱਸ ਫਿਰ ਬੈਕ ਕਮਿਊਨਿਟੀ ਵਿੱਚ ਇਨਵੈਸਟ ਕਰਦੇ ਆ। ਜੀ। ਤੇ ਸੋ ਕਮ ਆਊਟ ਵਾਕ ਵਿਦ ਅਸ ਆ ਯੂ نو ਜਦੋਂ ਆਪਾਂ ਇਕੱਠੇ ਰਲ ਕੇ ਵਾਕ ਕਰਦੇ ਆ ਉਹਦੇ ਚ ਕਿੰਨਾ ਮਜ਼ਾ ਹੁੰਦਾ ਹੈ ਨਾ। ਸੋ ਵੀ ਵਾਂਟ ਟੂ ਮੇਕ ਇਟ ਅ ਫਨ ਇਵੈਂਟ DJ ਹੋ ਖਾਣਾ ਹੋਗਾ ਕਮਿਊਨਿਟੀ ਹੋਥ ਨੂੰ ਹੋਰ ਕੀ ਚਾਹੀਦਾ। ਬਿਲਕੁਲ। ਸ਼ਰਨਵੀਰ ਤੁਹਾਡੀ ਕੀ ਅਪੀਲ ਹੈ ਸਾਰਿਆਂ ਨੂੰ? ਮੇਰੀ ਅਪੀਲ ਇਹ ਹੈ ਕਿ ਤੁਸੀਂ ਸਾਰੇ ਆਓ ਅਸੀਂ ਇਕੱਠੇ ਹੋ ਕੇ ਮਿਲ ਕੇ ਨਾਲ And also bringing the community together and awareness, right? Especially mental health there as we talked about many times, or increasing rate So mental health awareness And we hope you come out, donate, and all the money and the proceeds go to the five organizations that services provide karoge. And also on top of that, my ਇੱਕ ਚੀਜ਼ ਹੋਰ ਕਹੂੰਗੀ ਕਿ ਜਿਹੜੇ ਸਰਵਿਸਸ ਆ ਇਹਨਾਂ ਦੀ ਜਾਣਕਾਰੀ ਬਹੁਤ ਇੰਪੋਰਟੈਂਟ ਆ ਸੋ ਪਹਿਲਾ ਤੁਸੀਂ ਪਰਿਵਾਰ ਸਾਰੇ ਪਰਿਵਾਰ ਆਓ pets ਵੀ ਲੈ ਕੇ ਆਓ ਫੈਮਲੀ ਫਰੈਂਡਸ एवरीवन ਕਮ ਆਊਟ ਐਂਡ ਬੀ ਅ ਪਾਰਟ ਆਫ ਦਿਸ ਅਮੇজিং ਇਵੈਂਟ ਠੀਕ ਹੈ ਤੇ ਤੁਸੀਂ ਡੇਟ ਵੀ ਦੱਸ ਦਿਓ ਨਾਲ ਕਿਹੜੀ ਡੇਟ ਹੋਣਾ ਸਾਰੇ ਫੈਬਰੂਰੀ 22 ਤੋਂ ਹੈ ਬੱਚੀ ਬੱਚੀ ਚਾਹ ਚਾਰ ਵਜੇ ਸ਼ੁਰੂ ਹੋਣੀ ਆ ਕੀ ਥਿੰਕਿੰਗ ਇਸ ਟੋਰੀ ਆਦਰ ਜੀ ਪਲੀਸ ਤੁਸੀਂ ਦੱਸਦੇ ਕੋਈ ਟਾਈਮਿੰਗ ਐਂਡ ਯੂ نو ਡੇਟ ਹਾਂਜੀ ਸੋ ਸੈਟਰਡੇ ਫ फेब्रुवारी 22 2 ਤਰੀਕ ਨੂੰ ਫ फेब्रुवारी 4 ਵਜੇ ਤੇ ਸ਼ੁਰੂਆਤ ਹੋਣੀ ਐਸਰੀ ਫੁੱਟਬਾਲ ਕਲੱਬ ओके सो दैट इज 74 एंड 128 uh -huh. ठीक है ओके सो जिथे भी है गड्डियां किसे ने लावणी पार्किंग तेरासा अरेंज होएगा सारा कुछ अरेंज right. होगा yeah. ठीक है थैंक यू सो मच शरनजीत एंड शरनवीर सॉरी एंड थैंक यू सो मच दलजीत जी कि तुसी आए और इस इवेंट संबंधी जड़ी जानकारी uh, सांझी कीती है अंडर बहुत चंगे काम वास्ते इवेंट करा रहे ਸੋ ਇਸ ਇਵੈਂਟ ਬਾਰੇ ਅਸੀਂ तमाम ਜਾਣਕਾਰੀ ਜਿਹੜੀ ਹੈ ਉਹ حاصل ਕੀਤੀ ਹੈ ਸੋ ਉਮੀਦ ਹੈ ਕਿ ਜੰਨਾ ਵੀ ਤੁਸੀਂ ਇਸ ਇਵੈਂਟ ਬਾਰੇ ਜਾਣ ਪਾਏ ਹੋ ਤੁਹਾਨੂੰ ਵੀ ਲੱਗਦਾ ਤੁਸੀਂ ਕਿਸੇ ਦੀ ਮਦਦ ਕਰ ਸਕਦੇ ਹੋ ਮਦਦ ਕਰਕੇ ਤੁਸੀਂ ਅੱਗੇ ਆ ਸਕਦੇ ਹੋ ਕਿਸੇ ਦੀ ਬਾਹ ਫੜ ਸਕਦੇ ਹੋ ਕਿਸੇ ਨੂੰ ਰੋਟੀ ਖਵਾ ਸਕਦੇ ਹੋ ਕਿਸੇ ਨੂੰ ਕੱਪੜੇ ਪ੍ਰੋਵਾਈਡ ਕਰਵਾ ਸਕਦੇ ਹੋ ਤੇ ਇਹ ਬੇਸਿਕ ਜ਼ਰੂਰਤਾਂ ਜਿਹੜੀ ਸਾਨੂੰ ਸਭ ਨੂੰ ਹਮੇਸ਼ਾ ਲੋੜ ਰਹਿੰਦੀ ਹੈ ਜਿਹੜੇ ਦੀਨ ਦੁਖੀ ਆ ਰਹੇ ਆ ਜਿਨ੍ਹਾਂ ਨੂੰ ਇਸ ਵੇਲੇ ਲੋੜ ਹੈ ਉਹਨਾਂ ਵਾਸਤੇ ਅੱਗੇ ਆਓ ਉਹਨਾਂ ਦੀ ਬਾਹ ਫੜੋ ਉਹਨਾਂ ਦੀ ਕਿਸੇ ਦੀ ਵੀ ਮਦਦ ਦਾ ਵਸੀਲਾ ਜਿਹੜਾ ਹੈ ਉਹ ਤੁਸੀਂ ਸਾਰੇ ਜ਼ਰੂਰ ਬਣੋ ਸੋ ਇਟਸ ਇਸ ਇਵਨ ਨੂੰ ਅਸੀਂ ਸਾਰਿਆਂ ਨੇ ਮਿਲ ਕੇ ਜਿਹੜਾ ਹੈ ਉਹ ਕਾਮਯਾਬ ਬਣਾਉਣਾ ਹੈ ਤਾਂ ਕਿ ਕਮਿਊਨਿਟੀ ਦੇ ਵਿੱਚ ਅੱਗੇ ਵੀ ਇਸ ਤਰ੍ਹਾਂ ਦੇ ਇਵੈਂਟ ਹੁੰਦੇ ਰਹਿਣ ਤੇ ਤੇ ਵੀ ਜ਼ਰੂਰਤਮੰਦ ਲੋ ਜਿਹਨੂੰ ਲੱਗਦਾ ਕਿ ਉਹ ਕੱਲਾ ਹੈ ਉਸਦੀ ਮਦਦ ਲਈ ਕੋਈ ਨਹੀਂ ਹੈ ਉਸ ਨੂੰ ਆਪਣੇ ਚਾਰ ਸ਼ੁਫੇਰੇ ਇਹ ਨਜ਼ਰ ਆਣ ਲੱਗ ਜਾਏ ਕਿ ਸਾਰੀ ਕਮਿਊਨਿਟੀ ਮੇਰੇ ਨਾਲ ਹੈ ਹਰ ਕੋਈ ਮੇਰੀ ਮਦਦ ਵਾਸਤੇ ਹਮੇਸ਼ਾ ਮੇਰੇ ਨਾਲ ਖੜਿਆ ਹੈ ਹੋ ਸਕਦਾ ਕੋਈ ਮੈਂਟਲ ਹੈਲਥ ਦਾ ਸ਼ਿਕਾਰ ਹੈ ਉਸ ਵਿੱਚੋਂ ਬਾਹਰ ਨਿਕਲ ਆਵੇ ਉਹਦੀ ਜ਼ਿੰਦਗੀ ਠੀਕ ਹੋ ਜਾਵੇ ਤਾਂ ਬੜਾ ਵਧੀਆ ਲੱਗਦਾ ਹੈ ਜੇ ਤੁਸੀਂ ਕਿਸੇ ਇੱਕ ਜ਼ਿੰਦਗੀ ਨੂੰ ਵੀ ਬਚਾਉਣ ਦੇ ਵਿੱਚ ਆਪਣੀ ਜਿਹੜੀ ਹੈ ਮਦਦ ਕਰ ਸਕਦੇ ਹੋ ਆਪਣੇ ਹੱਥ ਅੱਗੇ ਵਧਾ ਸਕਦੇ ਹੋ ਸੋ ਉਮੀਦ ਕਰਦੇ ਹਾਂ ਜੀ ਇਸ ਈਵਨ ਦੇ ਵਿੱਚ ਤੁਸੀਂ ਸਾਰੇ ਜ਼ਰੂਰ ਪਹੁੰਚੋਗੇ ਆਪਣੇ ਪਰਿਵਾਰਾਂ ਦੇ ਸਮੇਤ ਤੇ ਇਸ ਈਵਨ ਦੇ ਵਿੱਚ ਹਰ ਫੈਸਿਲਿਟੀ ਜਿਹੜੀ ਹੈ ਉਹ ਵੀ ਅਰੇਂਜ ਤੁਹਾਡੇ ਸਾਰਿਆਂ ਲਈ ਕੀਤੀ ਗਈ ਹੈ ਫੰਡਰੇਜ ਰਿਗਾਰਡਿੰਗ ਤੁਹਾਨੂੰ ਕੋਈ ਵੀ ਤੁਹਾਡਾ ਸਵਾਲ ਹੈ ਤੁਸੀਂ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤੇ ਇਹਨਾਂ ਦੀ ਟੀਮ ਦੇ ਵੱਲੋਂ ਜਿਵੇਂ ਕਿ ਦੱਸ ਚੁੱਕੇ ਹੋਏ ਨੇ ਔਰ ਸਪੈਸ਼ਲ ਇੰਟਰਵਿਊ ਦੇ ਹੇਠਾਂ ਵੀ ਹੈ ਜਿਹੜਾ ਦੱਸਿਆ ਜਾ ਰਿਹਾ ਵੀ ਤੁਸੀਂ ਕਿਸੇ ਤੇ ਜਾ ਕੇ ਇਹਨਾਂ ਨਾਲ ਆਨਲਾਈਨ ਹੈ ਕੰਟੈਕਟ ਕਰ ਸਕਦੇ ਹੋ